ਦੱਸੋ ਫਿਰ ਘਰ ਕਿੱਦਾਂ ਦਾ ਲੱਗਦਾ ਸਾਡਾ?
ਘਰ ਘਰ ਬਹੁਤ ਵਧੀਆ। ਨਾਲੇ ਆਪਾਂ ਘਰ ਨੂੰ ਵੀ ਕੀ ਕਰਨਾ, ਘਰ 'ਚ ਨਾ ਜੀ ਚੰਗੇ ਹੋਣੇ ਚਾਹੀਦੇ ਆ। ਤੁਹਾਨੂੰ ਪਤਾ ਮੈਂ ਨਾ ਜਦੋਂ ਮੈਂ ਪੇਕਿਆ ਕਰਨ ਮੈਂ ਬੜਾ ਸੋਚਦੀ ਹੁੰਦੀ ਸੀ, ਮੈਂ ਕਹਿੰਦੀ ਨਹੀਂ ਕੀ ਪਤਾ ਮੇਰਾ ਦਿਲ ਲੱਗੂਗਾ ਵੀ ਕਿ ਨਹੀਂ ਲੱਗੂਗਾ, ਘਰ 'ਚ ਚੰਗੇ ਹੋਣ ਵੀ ਕਿ ਨਹੀਂ ਹੋਣਗੇ। ਪਰ ਨਾ ਮੈਨੂੰ ਇੱਥੇ ਆ ਕੇ ਨਾ ਬੜਾ ਵਧੀਆ ਲੱਗਾ। ਸਾਰੇ ਤੇ ਮੈਂ ਪੇਕੇ ਜਾਣ ਦਾ ਨਾਮ ਨਹੀਂ ਲੈਂਦੀ।
ਹੂੰ।
ਤੁਹਾਨੂੰ ਪਤਾ ਮੈਂ ਤੁਹਾਨੂੰ ਇੱਕ ਵਾਰੀ ਨਹੀਂ ਕਿਹਾ ਕਿ ਮੈਂ ਪੇਕੇ ਜਾਣਾ ਵਾ।
ਉਹ ਤੇ ਮੈਨੂੰ ਪਤਾ ਹੀ ਆ, ਇੱਕ ਵਾਰੀ ਨਹੀਂ ਕਿਹਾ। ਅੱਛਾ ਘਰ ਤੇ ਵਧੀਆ, ਘਰ ਦੇ ਵਿੱਚ ਜੀ ਕਿਹੜੇ ਕਿਹੜੇ ਵਧੀਆ ਲੱਗਦੇ ਆ?
ਵੈਸੇ ਤਾਂ ਸਾਰੇ ਵਧੀਆ ਵਾ, ਮੰਮੀ ਵੀ ਚੰਗੇ ਆ, ਤੁਸੀਂ ਵੀ ਚੰਗੇ ਜੇ, ਪਰ ਸਭ ਤੋਂ ਵਧੀਆ ਨਾ ਮੈਨੂੰ ਦੀਦੀ ਚੰਗੇ ਲੱਗੇ।
ਹੂੰ। ਕਿਉਂ?
ਦੀਦੀ ਦਾ ਸੁਭਾਅ ਮੈਨੂੰ ਬੜਾ ਵਧੀਆ ਲੱਗਾ ਵਾ ਕਿ ਮਤਲਬ ਕਿ ਪਹਿਲਾਂ ਤਾਂ ਵੈਸੇ ਜਦੋਂ ਤੇਰੇ ਮੈਂ ਸੁਣਿਆ ਹੁੰਦਾ ਨਾ ਕਿ ਜਠਾਣੀਆਂ ਬੜਾ ਲੜਦੀਆਂ ਝਗੜਦੀਆਂ, ਉਹ ਏਦਾਂ ਕਰਦੀਆਂ ਏਦਾਂ ਕਰਦੀਆਂ, ਪਰ ਮੇਰੇ ਹਿਸਾਬ ਨਾਲ ਤੇ ਨਾ ਮੈਨੂੰ ਤੇ ਨਹੀਂ ਲੱਗਦਾ ਦੀਦੀ ਨੇ ਕਦੀ ਮੇਰੇ ਨਾਲ, ਜਦੋਂ ਦੀ ਮੈਂ ਆਈ ਨਾ ਉਦੋਂ ਦੇ।
ਹੂੰ। ਨਹੀਂ ਨਹੀਂ, ਦੀਦੀ ਦਾ ਨਾ ਸੁਭਾਅ ਅਸਲ 'ਚ ਬਹੁਤ ਵਧੀਆ ਹੈ। ਸਾਡੇ ਨਾਲ ਵੀ ਬੜੇ ਵਧੀਆ ਰਹਿੰਦੇ ਆ, ਮੰਮੀ ਨਾਲ ਵੀ ਕਿੰਨੇ ਵਧੀਆ ਰਹਿੰਦੇ ਆ। ਤੇ ਰੋਟੀ ਪਾਣੀ ਵੀ ਦੀਦੀ ਬਣਾਉਂਦੇ ਆ ਹੁਣ, ਕਦੀ ਕਦੀ ਮੰਮੀ, ਕਦੀ ਕਦੀ ਦੀਦੀ।
ਹੂੰ।
ਵੈਸੇ ਵੀ ਜਦੋਂ ਕਿਤੇ ਮੰਮੀ ਦਾ ਨਾ ਦਿਲ ਕਰੇ ਫਿਰ ਦੀਦੀ ਨੇ ਬਣਾਉਣਾ ਹੁੰਦਾ ਹੈ। ਤੇ ਮੇਰੀ ਗੱਲ ਸੁਣੋ, ਜੇ ਤੁਸੀਂ ਪੇਕੇ ਜਾਣਾ ਹੋਵੇ ਤੇ ਦੱਸੋ ਮੈਨੂੰ, ਤੁਹਾਨੂੰ ਪੇਕੇ ਛੱਡ ਆਵਾਂ।
ਹੂੰ। ਨਹੀਂ ਵੈਸੇ ਤਾਂ ਮੇਰਾ ਮਨ ਨਹੀਂ ਹੈਗਾ। ਕੋਈ ਨਾ।
ਚੱਲ ਜਾਂਦੇ ਆ, ਨਾਲੇ ਤੁਹਾਡਾ ਮਨ ਲੱਗੂਗਾ।
ਲੈ ਤੁਹਾਨੂੰ ਦੱਸਣ ਤਾਂ ਦਈ ਆ, ਜਦੋਂ ਮੇਰੇ ਇੱਥੇ ਲੱਗਾ ਪਿਆ, ਜਦੋਂ ਮੇਰਾ ਮਨ ਹੋਊਗਾ ਮੈਂ ਤੁਹਾਨੂੰ ਦੱਸ ਦੂੰਗੀ।
ਓ ਮੇਰੀ ਗੱਲ ਸੁਣੋ, ਇੱਕ ਵਾਰੀ ਜਾਣਾ ਫਰਜ਼ ਬਣਦਾ, ਆਪਾਂ ਇੱਕ ਵਾਰੀ ਨਹੀਂ ਗਏ।
ਹਾਂ ਇਹ ਵੀ ਤੁਹਾਡੀ ਗੱਲ ਸਹੀ ਆ।
ਹੂੰ।
ਬਾਅਦ ਚ ਮੰਮੀ ਉਹਨਾਂ ਨੇ ਕਹਿਣਾ ਵਾ ਦਿਲ ਹੀ ਲਾ ਕੇ ਬਹਿ ਗਈ, ਇੱਕ ਵਾਰੀ ਇਹਨੇ ਪਿੱਛੇ ਨਹੀਂ ਵੇਖਿਆ।
ਹਾਂ ਉੱਥੇ ਵੀ ਹੁਣ ਜਾਣਾ ਚਾਹੀਦਾ ਆ, ਅਸਕਰ ਨੂੰ ਭਰਾ ਆ, ਤੁਹਾਡੀ ਮੰਮੀ ਆ, ਤੁਹਾਡੇ ਪਾਪਾ ਆ, ਉਹ ਕੀ ਸੋਚਦੇ ਹੋਣਗੇ ਕੋਈ ਕੁੜੀ ਸਾਡੀ ਆਈ ਨਹੀਂ ਇੱਥੇ, ਕੀ ਪਤਾ ਇਹਦੇ ਸਹੁਰੇ ਹੀ ਨਹੀਂ ਆਉਣ ਦਿੰਦੇ।
ਹੂੰ ਹੂੰ। ਨਹੀਂ ਨਹੀਂ ਏਦਾਂ ਦੀ ਨਹੀਂ ਗੱਲ, ਮੈਂ ਮੰਮੀ ਨੇ ਕੀਤੀ ਗੱਲ, ਮੈਂ ਦੱਸਿਆ ਉਹਨਾਂ ਨੂੰ ਸਾਰਿਆਂ ਬਾਰੇ, ਮੈਂ ਕਿਹਾ ਸਾਰੇ ਮੇਰੇ ਨਾਲ ਬਹੁਤ ਪਿਆਰ ਕਰਦੇ ਆ।
ਹੂੰ।
ਦੀਦੀ ਬਾਰੇ ਤੇ ਮੈਂ ਖਾਸ ਕਰ ਕਿਹਾ ਸੀ, ਮੈਂ ਕਿਹਾ ਨਹੀਂ ਤੇ ਤੁਹਾਨੂੰ ਪਤਾ ਨਾ ਆਪਣੇ ਲਾਗੇ ਗਵਾਂਢੀ ਉਹਦੀ ਜਿਹੜੀ ਭਾਬੀ ਸੀ ਨਾ ਉਹ ਬੜਾ ਲੜਦੀ ਹੁੰਦੀ ਸੀ ਏਦਾਂ ਹੀ ਆਪਣੀ ਦ- ਜਠਾਣੀ ਦਰਾਣੀ ਨਾਲ, ਪਰ ਮੈਂ ਕਿਹਾ ਨਾ ਭਾਬੀ ਬਹੁਤ ਚੰਗੇ ਆ, ਮੇਰੇ ਨਾਲ ਬਹੁਤ ਖਿਆਲ ਰੱਖਦੇ ਆ।
ਹੂੰ। ਵੇਲੋ ਤੁਹਾਨੂੰ ਭਾਬੀ ਚੰਗੇ ਲੱਗੀ ਜਾਂਦੇ, ਤੁਸੀਂ ਇੱਕ ਚੀਜ਼ ਸੋਚੀ ਮੰਮੀ ਕਿੱਡੇ ਚੰਗੇ ਆ?
ਯਾਰ ਮੰਮੀ ਵੀ ਚੰਗੇ ਆ, ਮੰਮੀ ਦਾ ਵੀ ਸੁਭਾਅ ਬਹੁਤ ਚੰਗਾ ਵਾ, ਮੈਂ ਦੱਸ ਮੰਮੀ ਨੂੰ ਮਾੜਾ ਥੋੜੀ ਕਹਿੰਦੀ ਆ।
ਲੈ ਮੰਮੀ ਦੱਸਾਂ ਕਿਉਂ ਚੰਗੇ ਆ, ਅੱਜ ਤੱਕ ਤੁਹਾਨੂੰ ਚੌਂਕੇ ਨਹੀਂ ਚਾੜਿਆ ਅਜੇ ਤੱਕ।
ਹਾਂ ਇਹ ਤਾਂ ਹੈ, ਮੰਮੀ ਵੀ ਚੰਗੇ।
ਵੇਖ ਲਓ ਇੱਕ ਵਾਰੀ ਨਹੀਂ ਗਿਆ ਤੁਹਾਨੂੰ ਜਾ ਜਾ ਕੇ ਸਿਮਰਤ ਉਹ ਕੁਝ ਕਰ ਲਾ, ਏਦਾਂ ਬਣਾ ਲਾ, ਮਜਾਲ ਆ ਕਿਤੇ ਬੈੱਡ ਤੋਂ ਤੁਹਾਡੇ ਪੈਰ ਥੱਲੇ ਲੱਗਣ ਦਿੱਤੇ ਹੋਣ ਮੰਮੀ ਨੇ।
ਮੈਂ ਤੇ ਨਾ ਖੁਦ ਇਹਨਾਂ ਨੂੰ ਸਗੋਂ ਕਹਿ ਦਿੰਦੀ ਆ ਕਿ ਲਿਆਓ ਮੈਂ ਕੰਮ ਵਡਾਉਂਦੀ, ਪਰ ਨਾ ਕੰਮ ਹੀ ਨਹੀਂ ਕੋਈ ਕਰਨ ਦਿੰਦੇ।
ਤੇ ਰਹਿਣ ਦੋ ਜਦੋਂ ਤੁਹਾਨੂੰ ਅਜੇ ਮੰਮੀ ਰਹੇ ਆ।
ਪਰ ਨਹੀਂ ਨਾ ਵੈਸੇ ਨਾ ਏਦਾਂ ਬੰਦਾ ਬੁਰਾ ਲੱਗਦਾ, ਤੁਸੀਂ ਇੱਕ ਵਾਰੀ ਆਪ ਕਹੋ ਹਾਂ ਇਹਨਾਂ ਨੂੰ।
ਰਹਿਣ ਦੋ, ਜੇ ਤਾਂ ਨਹੀਂ ਕਰਨ ਦਿੰਦੇ ਤਾਂ ਨਾ ਕਰਨ, ਮੰਮੀ ਨੇ ਆਪੇ ਕਹਿ ਦੇਣਾ ਜਿੱਦਾਂ ਦਾ ਮੰਮੀ ਦਾ ਸੁਭਾਅ ਆ।
ਕਹਿ ਤੇ ਦੇਣਾ ਵਾ, ਪਰ ਫਿਰ ਵੀ ਨਾ ਮੈਨੂੰ ਆਪ ਨੂੰ ਸ਼ਰਮ ਆ ਜਾਂਦੀ।
ਉਹ ਯਾਰ ਤੁਹਾਨੂੰ ਐਵੇਂ ਫੀਲ ਹੋਈ ਜਾਂਦਾ, ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ।
ਠੀਕ ਹੈ, ਜਿਵੇਂ ਤੁਹਾਨੂੰ ਸਹੀ ਲੱਗਦਾ ਫਿਰ।
ਘੁੰਮਣ ਚੱਲੀਏ ਫਿਰ ਆਪਾਂ ਕਿਤੇ?
ਕਿੱਥੇ ਚੱਲੀਏ?
ਤੁਸੀਂ ਦੱਸੋ।
ਚਲ ਆਓ ਫਿਰ ਬਾਹਰ ਵੇਖਨੇ ਕਿੱਥੇ ਜਾਣਾ ਆਪਾਂ।
ਸ਼ਾਮ ਨੂੰ ਚੱਲਦੇ ਆਂ, ਬਾਹਰ ਧੁੱਪ ਬੜੀ ਆ, ਨਾਲੇ ਡਿਨਰ ਬਾਹਰੋਂ ਕਰ ਆਵਾਂਗੇ ਆਪਾਂ।
ਹੂੰ।
ਹੁਣ ਨਾ ਮੈਂ ਇੱਕ ਵਾਰੀ ਮੰਮੀ ਨੇ ਇੱਕ ਵਾਰੀ ਗੱਲ ਕਰਦੀ ਜਾ ਕੇ ਕਿ ਮੰਮੀ ਮੈਂ ਨਾ ਬੈਠੀ ਬੈਠੀ ਬੋਰ ਹੋ ਜਾਂਦੀ ਆ, ਮੈਨੂੰ ਕੋਈ ਕੰਮ ਦੇ ਦਿਆ ਕਰ, ਮੈਂ ਉਹ ਕਰ ਲਿਆ ਕਰਾਂ।
ਓ ਯਾਰ ਮੇਰੀ ਗੱਲ ਸੁਣ, ਐਵੇਂ ਬੋਰ ਹੋ ਜਾਂਦੇ, ਟੀਵੀ ਘਰੇ ਲੱਗਾ, ਫੋਨ ਤੁਹਾਡੇ ਕੋਲ ਆ।
ਯਾਰ ਪਰ ਮੈਨੂੰ ਤਾਂ ਲੱਗਦਾ ਤੁਸੀਂ ਦੁਨੀਆ ਦੇ ਪਹਿਲੇ ਬੰਦੇ ਹੋਵੋਗੇ ਜਿਹੜਾ ਇੰਨੀ ਗੱਲ ਕਹਿੰਦੇ ਹੋਗੇ ਆਪਣੀ ਵਾਈਫ ਨੂੰ ਕਿ ਕੋਈ ਗੱਲ ਨੀ ਤੂੰ ਨਾ ਅਜੇ ਕੰਮ ਕਰ, ਨਹੀਂ ਤਾਂ ਬੰਦੇ ਦਾ ਛੇਤੀ ਕੰਮ ਡਾਹ ਦਿੰਦੇ ਕਿ ਤੂੰ ਕਰ ਕੰਮ, ਮੇਰੀ ਮੰਮੀ ਨੂੰ ਰੈਸਟ ਕਰਾ।
ਓਏ ਉਹ ਹੋਰ ਹੋਣੇ ਆ, ਜਦੋਂ ਭਾਬੀ ਕੰਮ ਕਰ ਰਹੇ, ਮੰਮੀ ਕੰਮ ਕਰਦੇ, ਤੁਹਾਨੂੰ ਕੀ ਲੋੜ ਹੈ?
ਜ਼ਰੂਰੀ ਨਹੀਂ ਹੁੰਦਾ ਕਿ ਉਹ ਕੰਮ ਕਰਨ ਦੇ ਤੇ ਆਪਾਂ ਨਹੀਂ ਕੰਮ ਕਰਨਾ।
ਉਹ ਲਾਉਣਗੇ, ਜੇ ਟਾਈਮ ਨਾਲ ਲਾਉਣਗੇ, ਤੁਹਾਨੂੰ ਦੱਸਣ ਦਿਆਂ।
ਚਲੋ ਇਹ ਵੇਖ ਲੈਨੇ, ਪਰ ਮੈਂ ਇੱਕ ਵਾਰੀ ਆ ਕੇ ਗੱਲ ਕਰਦੀ ਜ਼ਰੂਰ ਆ। ਉਹਨਾਂ ਨੇ ਕਹਿਣਾ ਨਹੀਂ ਤੇ ਨਵੀਂ ਵਿਆਹੀ ਵਹੁਟੀ ਆ, ਕੀ ਗੱਲ ਇੱਕ ਵਾਰੀ ਆ ਕੇ ਪੁੱਛਿਆ ਹੋਣੀ ਕਿ ਮੰਮੀ ਜੀ ਮੈਨੂੰ ਕਿਉਂ ਨਹੀਂ ਕੰਮ ਦਵਾਉਂਦੇ।
ਹੂੰ, ਇਹ ਗੱਲੋਂ ਦਿਮਾਗ ਹੈਗਾ ਤੁਹਾਡਾ, ਸਹੀ ਗੱਲ ਹੈ। ਕੰਮ ਭਾਵੇਂ ਨਾ ਅਡਾਉਣ, ਪੁੱਛਣਾ ਤੇ ਇੱਕ ਵਾਰੀ ਜ਼ਰੂਰੀ ਆ ਨਾ।
ਤੁਹਾਡੇ ਕਹਿਣ ਦਾ ਮਤਲਬ ਮੇਰੇ ਦਿਮਾਗ ਨਹੀਂ ਹੈਗਾ?
ਉਹ ਹੈਗਾ ਯਾਰ, ਮੈਂ ਕਦੋਂ ਕਿਹਾ ਤੁਹਾਡਾ ਦਿਮਾਗ ਨਹੀਂ ਹੈਗਾ?
ਹੂੰ, ਉਹ ਤਾਂ ਸੋਹਣੀ ਰਿਹਾ, ਇਸ ਗੱਲੋਂ ਤੁਹਾਡਾ ਦਿਮਾਗ ਹੈਗਾ। ਇਹਦਾ ਮਤਲਬ ਤੂੰ ਪਿੱਛੋਂ ਮੈਂ ਪੈ- ਪੈਦਲ ਹੀ ਆਈ ਦਿਮਾਗ ਤੋਂ ਹਨਾ।
ਉਹ ਯਾਰ ਤੁਸੀਂ ਤਾਂ ਐਵੇਂ ਗੱਲ ਮੇਰੀ ਨੂੰ ਪੁੱਠੇ ਲਾ ਕੇ, ਤੁਸੀਂ ਜਾਓ ਮੰਮੀ ਨੂੰ ਪੁੱਛ ਹੀ ਆਓ, ਨਹੀਂ ਤਾਂ ਲੜਾਈ ਹੋ ਜਾਣੀ ਆਪਣੀ। ਇਹ ਘਰ ਦੇ ਵਿੱਚ ਖੁਸ਼ ਹੈ ਇੰਨਾ ਹੀ ਬਹੁਤ ਹੈ ਕਿ ਜਿਹੜਾ ਇਹਦਾ ਮਨ ਲੱਗਾ ਹੈ, ਨਹੀਂ ਤੇ ਕੁੜੀਆਂ ਹੁੰਦੀਆਂ ਮੈਂ ਪੇਕੇ ਜਾਣਾ, ਮੈਂ ਪੇਕੇ ਜਾਣਾ। ਤਾਂ ਵਧੀਆ ਯਾਰ ਇਹ ਗੱਲੋਂ।
ਮੰਮੀ।
ਹਾਂ ਸਿਮਰਤ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਬੋਲ, ਕੀ ਗੱਲ ਕਰਨੀ ਆ?
ਲਿਆਓ ਮੈਂ ਕਰ ਦਿੰਨੀ।
ਮੈਂ ਕਰ ਲੈਣੀ, ਬਹਿ ਤੂੰ ਗੱਲ ਕਰ, ਕਿਹੜੀ ਕਰਨੀ ਦੱਸ, ਕਿਹੜੀ ਗੱਲ ਕਰਨੀ ਹੈ?
ਮੰਮੀ ਮੈਂ ਤੁਹਾਨੂੰ ਕਹਿਣਾ ਸੀ ਕਿ ਇੱਕ ਵਿਆਹ ਨੂੰ ਵੀ ਕਾਫੀ ਦਿਨ ਹੋ ਚੱਲੇ ਆ ਤੇ ਮੈਂ ਘਰੇ ਵਿਹਲੀ ਬੈਠੀ ਤਾਂ ਬੋਰ ਹੋ ਜਾਂਦੀ ਆ, ਮੈਨੂੰ ਵੀ ਕੋਈ ਕੰਮ ਦੇ ਦਿਆ ਕਰੋ, ਮੈਂ ਕਰ ਲਿਆ ਕਰਾਂ।
ਕੰਮ ਦੀ ਨਾ ਤੂੰ ਚਿੰਤਾ ਨਾ ਕਰਿਆ ਕਰ, ਕੋਈ ਨਹੀਂ, ਸਾਰੀ ਉਮਰ ਕੰਮ ਹੀ ਕਰਨਾ ਵਾ। ਹਜੇ ਤੇ ਰਿਹਾਇਸ਼ ਲੈਣ ਦੇ ਦੇਣੇ ਆ, ਘੁੰਮਿਆ ਫਿਰਿਆ ਕਰ। ਤੇ ਬਾਕੀ ਰਹੀ ਗੱਲ ਬੋਰ ਹੁੰਦੀ, ਤੂੰ ਬੋਰ ਕਿਉਂ ਹੁੰਨੀ ਆ? ਫੋਨ ਤੇਰੇ ਕੋਲ ਆ, ਵਾਈਫਾਈ ਘਰ ਲੱਗਾ, ਟੀਵੀ ਲੱਗਾ ਵਾ, ਤੂੰ ਜੋ ਮਰਜ਼ੀ ਕਰ।
ਪਰ ਮੰਮੀ ਠੀਕ ਆ, ਟਾਈਮ ਨਹੀਂ ਜ਼ਿਆਦਾਤਰ ਲੰਘਦਾ, ਕੰਮ ਕਰਦੇ ਤਾਂ ਬੰਦੇ ਦਾ ਨਾ ਸਾਰਾ ਦਿਨ ਲੰਘ ਜਾਂਦਾ ਤੇ ਇੰਨਾ ਲੱਗਦਾ ਵੀ ਨਹੀਂ ਆ। ਏਦਾਂ ਮੈਂ ਕਿੰਨਾ ਕੁ ਚਿਰ ਤੱਕ ਟੀਵੀ ਵੇਖੂੰਗੀ, ਮੋਬਾਈਲ ਵੇਖੂੰਗੀ, ਉਹਨਾਂ ਮੇਰੀ ਅੱਖਾਂ ਦਰਦ ਹੋਣ ਡਿਆ ਪੈਂਦੀਆਂ।
ਬਹੁ ਕੰਮ ਕਰਨ ਨੂੰ ਅਸੀਂ ਦੋ ਜਣੀਆਂ ਹੈਗੀਆਂ ਤੇ ਹੈ ਵਾ, ਤੇਰੀ ਜਠਾਣੀ ਹਜੇ ਸਾਰਾ ਕੰਮ ਕਰ ਲੈਂਦੀ, ਤੇ ਹਜੇ ਮੈਨੂੰ ਕੀ ਹੋਇਆ? ਹਜੇ ਤੇ ਮੈਂ ਆਪ ਚੰਗੀ ਭਲੀ ਆ, ਬਥੇਰਾ ਕੰਮ ਕਰ ਲੈਨੀ ਹਜੇ ਮੈਂ, ਤੈਨੂੰ ਕੀ ਲੋੜ ਕੰਮ ਕਰਨ ਦੀ?
ਕਰ ਤੇ ਤੁਸੀਂ ਮੰਮੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਤੁਸੀਂ ਕਰ ਲੈਂਦੇ ਜੇ, ਪਰ ਫਿਰ ਵੀ ਨਾ ਮੈਨੂੰ ਆਪਣੇ ਆਪ ਨੂੰ ਹੁੰਦਾ ਵਾ, ਫਿਰ ਵੀ ਬੁਰਾ ਲੱਗਦਾ, ਬੰਦਾ ਕੀ ਲੋਕੀ ਕਹਿਣਗੇ, ਉਹਨਾਂ ਨੇ ਕਹਿਣਾ ਲੈ ਇੰਨੇ ਚਿਰ ਹੋ ਗਿਆ ਇਹਨਾਂ ਦੀ ਵਹੁਟੀ ਨੂੰ ਆਈ ਨੂੰ, ਇਹਨਾਂ ਨੇ ਇੱਕ ਵਾਰੀ ਚੌਂਕੇ ਨੀ ਚਾੜ ਕੇ ਵੇਖਿਆ। ਵਾਰੀ ਵੀ ਨਾ ਮੇਰੇ ਕੋਲ ਕੋਈ ਚੀਜ਼ ਨਹੀਂ ਬਣਵਾ ਕੇ ਵੇਖੀ ਰਸੋਈ ਚੋਂ ਕਿ ਚੱਲ ਮੈਂ ਕੋਈ ਬਣਾ ਹੀ ਲਵਾਂ।
ਮੇਰੀ ਸੁਣ ਗੱਲ, ਪਹਿਲੀ ਗੱਲ ਤੇ ਲੋਕਾਂ ਦੀ ਨਹੀਂ ਪਰਵਾਹ ਕਰੀਦੀ। ਅਸੀਂ ਆਪਣੇ ਘਰ ਨੂੰ ਨਾ ਕਿੱਦਾਂ ਚਲਾਉਣਾ ਇਹ ਸਾਨੂੰ ਹੀ ਪਤਾ ਵਾ, ਕਿਹਨੂੰ ਕਦੋਂ ਕੰਮ ਲਾਉਣਾ ਤੇ ਕਿਹਨੂੰ ਨਹੀਂ ਲਾਉਣਾ, ਠੀਕ ਹੈ ਨਾ? ਆਪਾਂ ਲੋਕਾਂ ਦੇ ਮੂੰਹ ਵੱਲ ਨਹੀਂ ਵੇਖਣਾ। ਤੇ ਬਾਕੀ ਰਹੀ ਗੱਲ ਕੰਮ ਦੀ, ਤੇ ਜਦੋਂ ਤੈਨੂੰ ਇੱਕ ਵਾਰੀ ਕੰਮ ਲਾਤਾ ਫਿਰ ਤੇ ਤੈਨੂੰ ਸਾਰੀ ਉਮਰ ਕੰਮ ਹੀ ਕਰਨਾ ਪੈਣਾ ਵਾ। ਤਾਈਓ ਤੇ ਕਹੀਦਾ ਇਹੋ ਦਿਨ ਤੇਰੇ ਐਸ਼ ਦੇ ਆ, ਘੁੰਮ ਫਿਰ ਲੈ, ਸਾਰੇ ਰਿਸ਼ਤੇਦਾਰਾਂ ਤੇ ਹਜੇ ਫੇਰੇ ਪਾਉਣ ਵਾਲੇ ਪਏ ਆ, ਉਹ ਪਾਇਆ ਕਰ, ਸੇਵਕ ਨੂੰ ਕਿਹਾ ਕਰ ਕਿਤੇ ਘੁਮਾ ਫਿਰਾ ਲਿਆਇਆ ਕਰੇ, ਤੇ ਏਦਾਂ ਤੇਰਾ ਟਾਈਮ ਪਾਸ ਹੋ ਜਾਣਾ ਵਾ। ਤੂੰ ਕੰਮ ਦੀ ਐਵੇਂ ਚਿੰਤਾ ਲੈ ਕੇ ਬੈਠੀ ਰਹਿੰਦੀ ਆ। ਜੇ ਬਹੁਤੀ ਗੱਲ ਹੈ ਨਾ, ਅੱਜ ਕੱਲ ਆ ਵਰਕ ਫਰੋਮ ਹੋਮ ਬਥੇਰੇ ਚੱਲਦੇ ਨੇ ਅੱਜ ਕੱਲ ਮੋਬਾਈਲਾਂ ਦੇ ਉੱਤੇ, ਕੋਈ ਉਹ ਕਰ ਲਾ, ਤੇਰਾ ਟਾਈਮ ਪਾਸ ਹੋ ਜਾ ਕਰੂ। ਹੋਏ ਮਹੀਨਾ ਨੀ ਤੈਨੂੰ ਹੋਰ ਕੰਮ ਤੇ ਲਾਉਣਾ, ਬਾਅਦ ਚੋਂ ਵੀ ਤੇਰੇ ਕੋਲ ਥੋੜਾ ਥੋੜਾ ਕਰਾਇਆ ਕਰਨਾ, ਰਸੋਈ ਦਾ ਮਾੜਾ ਮੋਟਾ ਕਰ ਲਿਆ ਕਰੀਂ, ਤੇ ਸਫਾਈਆਂ ਤੇ ਤੈਨੂੰ ਪਤਾ ਸ਼ੰਮੀ ਸਾਰੀਆਂ ਕਰ ਹੀ ਲੈਂਦੀ ਨੇ। ਕੰਮ ਦੀ ਸਫਾਈਆਂ ਸਫਾਈਆਂ ਦਾ, ਕੱਪੜੇ ਧੋਣ ਦਾ, ਇਹ ਸਾਰਾ ਡਸਟਿੰਗ ਦਾ ਕੰਮ ਸ਼ੰਮੀ ਵੇਖ ਲੈਂਦੀ ਆ ਤੇ ਰਸੋਈ ਦਾ ਮੈਂ ਵੇਖ ਲੈਂਦੀ ਆ। ਤੇ ਜਦੋਂ ਤੈਨੂੰ ਮਹੀਨਾ ਠਹਿਰ ਕੇ ਚੌਂਕੇ ਚਾੜਾਂਗੇ ਤੇ ਕਿਉਂ ਫਿਰ ਤੂੰ ਮੇਰੇ ਨਾਲ ਥੋੜਾ ਬਹੁਤਾ ਰਸੋਈ ਦਾ ਕਰਾਇਆ ਕਰ ਲਈ, ਬਹੁਤਾ ਨਹੀਂ ਕਰਾਉਣਾ। ਕਿਉਂ ਸ਼ੰਮੀ, ਠੀਕ ਕਿਹਾ ਨਾ ਮੈਂ?
ਕੀ ਹੋਇਆ ਮੰਮੀ ਜੀ?
ਕਹਿੰਦੀ ਮੇਰਾ ਨਾ ਦਿਲ ਨਹੀਂ ਲੱਗਦਾ, ਮੈਨੂੰ ਕੰਮੇ ਲਾਓ, ਚੌਂਕੇ ਚੜਾਓ ਮੈਨੂੰ। ਤੇ ਮੈਂ ਕਿਹਾ ਕੋਈ ਨਹੀਂ, ਮਹੀਨਾ ਕਰ ਲਾ ਹਜੇ ਐਸ਼ ਤੂੰ, ਸਾਡੇ ਦੋਵਾਂ ਦੇ ਸਿਰ ਤੇ, ਕੋਈ ਗੱਲ ਨਹੀਂ।
ਆਹੋ ਮੰਮੀ, ਕੁੜੀਆਂ ਨੂੰ ਆਦਤ ਪਈ ਹੁੰਦੀ ਹੈ ਨਾ ਕੰਮ ਕਰਨ ਦੀ, ਤੇ ਕੋਈ ਗੱਲ ਨਹੀਂ, ਜੇ ਕਹਿੰਦੀ ਆ ਤੇ ਚੜਾ ਦੋ ਚੌਂਕੇ ਫਿਰ।
ਲੈ ਬਾਊ, ਹਜੇ ਤੇ ਉਹਦੀ ਮੈਂ ਹੱਥਾਂ ਦੀ ਮਹਿੰਦੀ ਵੀ ਚੱਜ ਨਾਲ ਨੀ ਲੱਥੀ, ਮੈਂ ਤੇ ਕਹਿੰਦੀ ਦੁਬਾਰਾ ਲਵਾ ਆਇਆ ਸਗੋਂ, ਹੁਣ ਇੱਕ ਵਾਰੀ ਲੱਥ ਜਾਂਦੀ ਹੈ ਤੇ। ਤੇ ਕੋਈ ਗੱਲ ਨਹੀਂ, ਮਹੀਨਾ ਹਜੇ ਕਰਨ ਦੇ ਐਸ਼, ਸੇਵਕ ਨਾਲ ਘੁੰਮ ਫਿਰ ਲੈਣ ਦੇ, ਇਹੋ ਟਾਈਮ ਹੁੰਦਾ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਨ ਦਾ।
ਪਰ
ਬਾਅਦ ਚੋਂ ਕਿੱਥੇ ਟਾਈਮ ਮਿਲਣਾ ਪੁੱਤ? ਜਦੋਂ ਇੱਕ ਵਾਰੀ ਚੌਂਕੇ ਚੜ ਗਈ ਨਾ, ਫਿਰ ਸਾਰੀ ਦਿਹਾੜੀ ਉਹ ਸ਼ੰਮੀ ਨੂੰ ਪੁੱਛ ਕੇ ਵੇਲਾ, ਸਾਰੀ ਦਿਹਾੜੀ ਚੌਂਕੇ 'ਚ ਹੀ ਲੰਘ ਜਾਂਦੀ ਆ।
ਪਰ ਭਾਬੀ ਵੀ ਤੇ ਲੱਗੀ ਰਹਿੰਦੇ ਨੇ ਸਾਰੀ ਦਿਹਾੜੀ, ਮੈਂ ਤੇ ਲਾਗੋਂ ਕਿਤੇ ਗਲਾਸ ਚੁੱਕ ਕੇ ਉੱਧਰ ਦਾ ਇੱਧਰ ਨਹੀਂ ਰੱਖ ਸਕਦੀ।
ਬਾਊ ਉਹਦੇ ਟਾਈਮ ਨੂੰ ਤੇ ਬਥੇਰਾ ਟਾਈਮ, ਉਹਦੇ ਵਿਆਹ ਨੂੰ ਤੇ ਬਥੇਰਾ ਟਾਈਮ ਹੋ ਗਿਆ ਨਾ।
ਚਲੋ।
ਕੋਈ ਗੱਲ ਨਹੀਂ, ਉਹਨੇ ਹੁਣ ਕਰਨਾ ਹੀ ਆ, ਉਹਦੇ ਹੁਣ ਬੱਚੇ ਵੀ ਆ ਸੁੱਖ ਨਾਲ, ਤੇ ਨਾਲ ਮੈਂ ਬਥੇਰਾ ਕਰਾ ਦਿੰਦੀ, ਉਹ ਕਿਹੜਾ ਕੱਲੀ ਕਰਦੀ ਆ।
ਮੰਮੀ, ਚਾਦਰਾਂ ਵੀ ਨਹੀਂ ਚੁੱਕੀਆਂ ਤੁਸੀਂ ਬੈੱਡ ਤੋਂ, ਉਦਾਂ ਹੀ ਖਲਾਰਾ ਪਿਆ ਹੈ। ਲਿਆਓ ਮੈਂ ਚਾਦਰਾਂ ਤੇ ਚੁੱਕਾਂ।
ਮੈਂ ਚੁੱਕਣ ਹੀ ਡਈ ਹਾਂ ਤੇ ਇਹ ਆ ਗਈ। ਰਹਿਣ ਦੇ ਸ਼ੰਮੀ, ਕੋਈ ਨਹੀਂ ਕਰ ਲੈਨੇ, ਬਹਿ ਜਾ ਤੂੰ ਵੀ ਘੜੀ ਸਿਮਰਤ ਲਾਗੇ।
ਨਹੀਂ ਮੰਮੀ, ਉੱਤੋਂ ਤਿੰਨ ਵੱਜਣ ਡਏ ਆ ਤਾਂ ਸਾਡੇ ਜੁੱਲੇ ਬਿਸਤਰੇ ਨਹੀਂ ਚੁੱਕੇ ਗਏ। ਉਹ ਮੈਂ ਰੋਟੀ ਵੱਲ ਹੋ ਗਈ, ਪਹਿਲੇ ਸਫਾਈਆਂ ਕੀਤੀਆਂ, ਕੱਪੜੇ ਧੋਤੇ।
ਚੱਲ ਵੇਖ ਲੈ, ਤੇਰੀ ਮਰਜ਼ੀ ਆ। ਇਹਨੂੰ ਵੀ ਨਾ ਖਲਾਰਾ ਪਿਆ ਚੰਗਾ ਨਹੀਂ ਲੱਗਦਾ, ਇਹਨੂੰ ਹੁੰਦਾ ਮੈਂ ਦਵਾ ਦਵ ਕਰ ਲਵਾਂ, ਜਿੱਥੇ ਮੇਰੇ ਕੋਲ ਕੰਮ ਰਹਿ ਜਾਂਦਾ ਉੱਥੇ ਫੜ ਕੇ ਕਰਨ ਲੱਗ ਪੈਂਦੀ ਆ। ਤੇ ਬਾਕੀ ਤੂੰ ਨਾ ਕਿਸੇ ਗੱਲ ਦੀ ਚਿੰਤਾ ਨਾ ਕਰਿਆ ਕਰ। ਨਾਲੇ ਮੈਂ ਨਾ ਤੇਰੇ ਵਾਸਤੇ ਨਾ ਕੰਗਣ ਬਣਾਉਣੇ ਦਿੱਤੇ ਆ, ਸੁਨਿਆਰੇ ਨੂੰ ਕੀਤਾ ਫੋਨ ਤੇ ਡਿਜ਼ਾਈਨ ਉਹਨੇ ਮੈਨੂੰ ਸੈਂਡ ਕੀਤੇ ਸੀ ਤੇ ਮੈਂ ਇੱਕ ਸਿਲੈਕਟ ਕਰ ਲਿਆ, ਮੈਨੂੰ ਬੜਾ ਵਧੀਆ ਲੱਗਾ। ਅੱਜ ਕੱਲ੍ਹ ਚੱਲੇ ਨਾ ਪੇਚ ਵਾਲੇ, ਉਹ ਬਣਨੇ ਦਿੱਤੇ ਮੈਂ, ਬੜੇ ਸੋਹਣਾ ਡਿਜ਼ਾਈਨ ਆ।
ਹਾਂਜੀ। ਠੀਕ ਹੈ ਮੰਮੀ।
ਤੇ ਆ ਜਾਣੇ ਕੱਲ ਤੱਕ ਬਣ ਕੇ ਆ ਜਾਣੇ ਆ, ਤੇ ਕੱਲ ਨੂੰ ਮੈਂ ਸੇਵਕ ਨੂੰ ਭੇਜੂੰਗੀ, ਜਾ ਕੇ ਲੈ ਆਊਗਾ।
ਠੀਕ ਹੈ।
ਮੈਂ ਤੇ ਰਹਿ ਗਈ ਬਸ ਭਾਂਡੇ ਮਾਂਜਣ ਜੋਗੀ। ਹੈਂ, ਜੇ ਕਹਿਣ ਡਈ ਆ ਕਿ ਮੈਂ ਇਹ ਕੰਮ ਕਰਨਾ, ਮੈਨੂੰ ਕੰਮ ਲਾ ਦੋ, ਤੇ ਨਾ ਆਖੇ ਤੂੰ ਕੰਮ ਨਹੀਂ ਕਰਨਾ। ਆ ਮੈਨੂੰ ਆਈ ਨੂੰ ਦਸ ਦਿਨ ਨਹੀਂ ਹੋਏ ਤੇ ਉਸੇ ਵੇਲੇ ਚੌਂਕੇ ਚੜਾਤਾ, ਬਣਵਾਤਾ ਪ੍ਰਸ਼ਾਦ ਮੇਰੇ ਕੋ ਤੀਜੇ ਦਿਨ ਹੀ ਵੀ ਲੱਗ ਜਾ ਕੰਮ 'ਚ। ਮੈਂ ਤੇ ਕੰਮ ਵਾਲੀ ਆਈ ਇਹਨਾਂ ਘਰ ਵਿਆਹ ਕੇ, ਕੋਈ ਨਹੁੰ ਥੋੜਾ ਆਈ ਆ। ਬਣੀ ਬਣਾਈ ਰੋਟੀ ਮਿਲ ਜਾਂਦੀ ਆ, ਖਾ ਕੇ ਡਕਾਰ ਮਾਰ ਛੱਡਦੀਆਂ ਉੱਥੇ ਬਹਿ ਕੇ। ਸਲਾਦ ਵੀ ਲੈ ਆ, ਖੀਰ ਵੀ ਬਣਾ ਲਾ, ਕੜਾਹ ਵੀ ਤਿਆਰ ਕਰ ਲਾ, ਭਾਂਡੇ ਮਾਂਜ ਲਾ, ਸਫਾਈਆਂ ਕਰ ਲਾ, ਕੱਪੜੇ ਧੋ ਲਾ, ਸ਼ਾਮੀ ਕੱਪੜੇ ਪ੍ਰੈਸ ਕਰ ਲਾ। ਉਹਨੂੰ ਬਣਿਆ ਬਣਾਇਆ ਮਿਲਣ ਡਿਆ ਵਾ, ਖਾਈ ਜਾਂਦੀ ਆ ਬਹਿ ਕੇ। ਅਖੇ ਜੀ ਤੂੰ ਤਿਆਰ ਸ਼ਿਆਰ ਹੋ ਕੇ ਰਿਹਾ ਕਰ, ਦੂਜੀ ਦਾ ਨਹੀਂ ਪਤਾ ਕਿ ਉਹ ਰੁਲੀ ਪਈ ਆ ਕੰਮ 'ਚ। ਮੈਂ ਤੇ ਕਿਹਾ ਸੀ ਚੱਲ ਆਊਗੀ ਤੇ ਮੇਰਾ ਹੱਥ ਵਟਾਊਗੀ ਮਾਸਾ, ਤੇ ਕਿਤੇ ਰਲ ਮਿਲ ਕੇ ਤੇ ਅਸੀਂ ਕੰਮ ਕਰ ਲਿਆ ਕਰਾਂਗੇ। ਕੁਝ ਨਹੀਂ ਹਾਲ।
ਸ਼ੰਮੀ ਕਿੱਥੇ ਗਈ ਆ? ਸ਼ੰਮੀ ਕਿੱਥੇ ਆ?
ਹਾਂਜੀ ਮੰਮੀ।
ਅੱਛਾ, ਰਸੋਈ ਚ ਆ, ਮੈਂ ਤੈਨੂੰ ਉਧਰ ਲੱਭਣ ਨਹੀਂ ਹਾਂ। ਮੇਰੀ ਗੱਲ ਸੁਣ।
ਮੰਮੀ, ਮੈਂ ਵੇਖਣ ਡਈ ਆ ਕਿ ਸਬਜ਼ੀ ਆਲੂ ਪਨੀਰ ਦੀ ਪਈ ਆ ਤੇ ਦੱਸ ਦੋ ਰਾਤ ਨੂੰ ਕੀ ਬਣਾਉਣਾ ਵਾ, ਨਾ ਸੁੱਕੀ ਸਬਜ਼ੀ ਇੱਕ ਬਣਾ ਲੈਣੀ ਆ। ਆਪੇ ਤੁਸੀਂ ਕਹਿੰਦੇ ਹੋ ਦੋ ਸਬਜ਼ੀਆਂ ਖਾਂਦੀ ਆ।
ਚੱਲ ਕੋਈ ਨਹੀਂ, ਉਹਨੂੰ ਪੁੱਛ ਲਈ ਤੇ ਫਿਰ ਸੇਵਕ ਨੂੰ ਕਹੀਂ ਤੈਨੂੰ ਲਿਆ ਦੂਗਾ, ਜਿਹੜੀ ਉਹ ਕਹੂਗੀ ਨਾ, ਸੇਵਕ ਨੂੰ ਕਹੀਂ ਲਿਆ ਦੂਗਾ ਤੈਨੂੰ ਤੇ ਫਿਰ ਤੂੰ ਬਣਾ ਲਈ। ਤੇ ਮੇਰੀ ਗੱਲ ਸੁਣ, ਮੈਂ ਨਾ ਸਿਮਰਤ ਦੇ ਨਾ ਕੰਗਣ ਬੰਨੇ ਦਿੱਤੇ ਆ, ਵੇਖ ਡਿਜ਼ਾਈਨ ਸੋਹਣਾ ਵਾ, ਚੂੜੀ ਵਾਲੇ ਜਿਹੜੇ ਅੱਜ ਕੱਲ ਚੱਲੇ ਨਾ।
ਹਾਂਜੀ ਮੰਮੀ, ਸੋਹਣਾ ਹੈ ਇਹ। ਮੰਮੀ, ਵਾਹਵਾ ਮਹਿੰਗੇ ਬਣੇ ਹੋਣੇ ਤੇ ਮੋਟੇ ਹੀ ਬੜੇ ਆ।
ਪਰ ਚੀਜ਼ ਪੁੱਤ ਇੱਕ ਵਾਰੀ ਬਣਾਉਣੀ ਹੁੰਦੀ ਕਿਤੇ ਰੋਜ਼
ਇੱਕ ਮਿੰਟ ਦਿਖਾਇਓ, ਇਹ ਤੇ ਵਾਹਵਾ ਲੱਗਦੇ ਮਹਿੰਗੇ।
ਰੋਜ਼ ਰੋਜ਼ ਥੋੜਾ ਕੋਈ ਚੀਜ਼ ਬਣਦੀ ਪੁੱਤ, ਫਿਰ ਇੱਕ ਵਾਰੀ ਬਣਾਉਣੀ ਹੁੰਦੀ ਤੇ।
ਆਹੋ ਮੰਮੀ, ਇਹੋ ਜਿਹੇ ਨਾ ਮੇਰੀ ਸਹੇਲੀ ਦੀ ਦਰਾਣੀ ਆਈ, ਉਹਨੇ ਵੀ ਬਣਵਾਏ ਆ ਲੋਕ ਵਾਲੇ, ਹਨਾ? ਲੋਕ ਵਾਲੇ ਕਹਿਣ ਦੇ ਜੇ ਨਾ?
ਹਾਂ, ਅੱਜ ਕੱਲ ਰਿਵਾਜ ਆ।
ਉਹ ਤੇ ਪਤਾ ਨਹੀਂ ਕਿੰਨੇ ਲੱਖਾਂ ਦੇ ਬਣੇ ਆ। ਅੱਜ ਕੱਲ ਤੇ ਵੈਸੇ ਸੋਨਾ ਬੜਾ ਮਹਿੰਗਾ ਵਾ।
ਚੱਲ ਕੋਈ ਗੱਲ ਨਹੀਂ, ਸੇਵਕ ਦੀ ਵੀ ਕਮਾਈ ਚੰਗੀ ਆ। ਬਾਕੀ ਮੇਰਾ ਮੁੰਡਾ ਵੱਡਾ ਵੀ ਤਾਂ ਬਾਹਰੋਂ ਬਥੇਰੇ ਪੈਸੇ ਕਮਾਉਂਦਾ ਵਾ, ਉਹ ਵੀ ਤੇ ਘਲਾਉਂਦਾ ਹੀ ਆ, ਸਾਂਝੇ ਖਾਤੇ ਹੀ ਆਉਂਦੇ ਸਾਰੇ। ਉਹਦੇ ਨਾਲ ਮੇਰੀ ਕੱਲ ਹੋਈ ਸੀ ਗੱਲ ਤੇ ਉਹ ਕਹਿੰਦਾ ਸੀ ਬਣਵਾ ਦਿਓ, ਕੋਈ ਗੱਲ ਨਹੀਂ ਤੇ ਮੈਂ ਪੈਸੇ ਪਾ ਦੂੰਗਾ। ਉਹਨੇ ਸਿੱਧੇ ਨਾ ਸੁਨਿਆਰੇ ਨੂੰ ਹੀ ਪੈਸੇ ਪਾ ਦੇਣੇ ਆ, ਉਹਦੇ ਕੋਲ ਉਹਦਾ ਸਕੈਨਰ ਹੈਗਾ ਸੀ ਤੇ ਆ ਜਾਣੇ ਕੱਲ ਬਣ ਕੇ, ਸੇਵਕ ਨੂੰ ਭੇਜੂੰਗੀ, ਲੈ ਆਊਗਾ।
ਮੰਮੀ ਮੰਮੀ, ਇੱਕ ਗੱਲ ਕਵਾਂ?
ਕਹਿ ਧੀਏ, ਇਹ 'ਚ ਕਿਹੜੀ ਗੱਲ ਆ?
ਮੇਰੀਆਂ ਤੇ ਮੰਮੀ ਤੁਸੀਂ ਚੂੜੀਆਂ ਬਣਵਾਈਆਂ ਸੀ ਸਿੰਪਲ ਜੀਆਂ।
ਪੁੱਤ ਉਦੋਂ ਚੂੜੀਆਂ ਦਾ ਰਿਵਾਜ ਸੀ ਤੇ ਤੈਨੂੰ ਚੂੜੀਆਂ ਬਣਾਤੀਆਂ।
ਚਲੋ ਕੋਈ ਗੱਲ ਨਹੀਂ, ਠੀਕ ਹੈ।
ਰਿਵਾਜ ਦੇ ਹਿਸਾਬ ਨਾਲ ਚੀਜ਼ ਚੰਗੀ ਲੱਗਦੀ ਨਾ। ਚੱਲ ਕੋਈ ਨਹੀਂ, ਤੇ ਪੁੱਛ ਲਾ ਉਹਨੂੰ ਕਿਹੜੀ ਸਬਜ਼ੀ ਤੇ ਫਿਰ ਸੇਵਕ ਨੂੰ ਕਹਿ ਤੈਨੂੰ ਲਿਆ ਦੇਵੇ ਤੇ ਬਣਾ ਲਾ ਫਿਰ।
ਦੂਜੇ ਨੇ ਚੂੜੀਆਂ ਜੇ ਵੈ ਜੀ ਤੇ ਤੈਨੂੰ ਚੂੜੀਆਂ ਬਣਾਤੀਆਂ ਹੈ, ਚੂੜੀਆਂ ਨੀਆਂ ਸਸਤੀਆਂ ਬਣਾ ਕੇ ਦਿੱਤੀਆਂ ਤੇ ਕੰਗਣ ਵੇ ਐਡੇ ਐਡੇ ਮੋਟੇ ਗਜਰੇ ਪਸੰਦ ਕੀਤੇ ਉਹਦੇ ਵਾਸਤੇ, ਉਹ ਵੀ ਲੋਕ ਵਾਲੇ। ਜਿੰਨੇ ਵੇਟ ਦੀਆਂ ਮੇਰੀਆਂ ਚੂੜੀਆਂ ਸੀ ਨਾ, ਓਨੇ ਮਹਿੰਗੇ ਦੇ ਉਹਨੂੰ ਲੋਕ ਹੀ ਲੱਗੇ। ਐਡੇ ਐਡੇ ਮੋਟੇ ਗਜਰੇ। ਸਮਾਣੀ ਆਈ ਵਧੀਆ ਘਰ, ਕਿਸਮਤ ਇਹਦੀ ਚੰਗੀ ਆ, ਬਣੇ ਬਣਾਏ ਤੇ ਆਣ ਕੇ ਬਹਿ ਗਈ ਆ। ਮੈਂ ਤੇ ਸ਼ੁਰੂ ਤੋਂ ਕਰਜ਼ੇ ਤਾਰਦੀ ਮਰ ਗਈ ਇੱਥੇ, ਕਦੀ ਕੋਈ ਕਿਸ਼ਤ ਜਾਣੀ, ਕਦੀ ਕੋਈ ਕਿਸ਼ਤ ਜਾਣੀ ਆ। ਲੀੜਾ ਨਾ ਚੰਗਾ ਪਾ, ਆਹ ਚੀਜ਼ ਨਾ ਲਿਆਓ, ਉਹ ਚੀਜ਼ ਨਾ ਲਿਆਓ, ਘਰ ਦੀ ਕਿਸ਼ਤ ਜਾਣ ਡਈ ਆ। ਹੁਣ ਉਹ ਆਈ ਤੇ ਘਰ ਦੀਆਂ ਕਿਸ਼ਤਾਂ ਵੀ ਲੱਥ ਗਈਆਂ ਤੇ ਸੋਨਾ ਬਣਨ ਲੱਗ ਪਿਆ। ਮੈਨੂੰ ਤਾਂ ਪਹਿਲੀਆਂ ਪਈਆਂ ਚੂੜੀਆਂ ਪਾ ਛੱਡੀਆਂ, ਚੰਗੀ ਤੇ ਇਹ ਰਹਿ ਗਈ। ਨਾ ਕੰਮ ਨੂੰ ਹੱਥ ਲਾਉਣਾ, ਨਾ ਗੱਲ ਨਾ ਬਾਤ। ਪੇਕੇ ਮੇਰੇ ਅਮੀਰ ਆ ਤੇ ਰਾਜ ਉਹ ਕਰਨ ਡਈ।
ਪਤਾ ਨੀ ਕਿੱਥੇ ਰੱਖ ਲਿਆ ਮੈਂ ਸੂਟਾਂ ਵਾਲਾ ਲਫਾਫਾ। ਆਹ ਤੇ ਸਿਮਰਤ ਦਾ ਕੋਈ ਸਮਾਨ ਪਿਆ ਵਾ। ਸਿਮਰਤ ਇੱਧਰ ਵੀ ਨੀ ਹੈਗਾ। ਸਿਮਰਤ ਬੇਟੀ, ਸਿਮਰਤ।
ਹਾਂਜੀ ਮੰਮੀ।
ਬਹੁ ਇੱਥੇ ਮੈਂ ਲਫਾਫਾ ਕੱਲ ਸੇਵਕ ਨਾਲ ਜਦੋਂ ਬਾਜ਼ਾਰ ਗਈ ਹਾਂ ਲਿਆ ਕੇ ਰੱਖਿਆ ਸੀ, ਤੂੰ ਵੇਖਿਆ ਕਿਤੇ? ਲੱਭਣ ਹੀ ਨਹੀਂ ਦਿਆ।
ਨਹੀਂ ਮੰਮੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਵੇਖਿਆ।
ਫਿਰ ਮੈਨੂੰ ਲੱਗਦਾ ਸ਼ੰਮੀ ਨੇ ਸਫਾਈ ਕਰਦੇ ਚੁੱਕ ਕੇ ਕਿਤੇ ਰੱਖਤਾ ਨਾ, ਪੁੱਛਦੀ ਉਹਨੂੰ ਮੈਂ। ਕੋਈ ਨਹੀਂ, ਪੈ ਜਾ ਤੂੰ ਲੰਮੇ।
ਮੈਂ ਆਵਾਂ ਨਾਲ?
ਮੰਮੀ ਉਹ ਗੱਲ ਨਹੀਂ ਹੈਗੀ, ਜਦੋਂ ਦੀ ਆਈ ਆ ਨਾ ਤੇ ਨਾ ਉਹਨੇ ਕਦੀ ਕੰਮ ਨੂੰ ਹੱਥ ਲਾਇਆ ਵਾ। ਜਿਹੜੀ ਚੀਜ਼ ਇਹਨਾਂ ਨੇ ਲੈ ਕੇ ਆਉਣੀ ਆ ਉਹ ਛੋਟੀ ਵਾਸਤੇ ਆ, ਜਿਹੜੀ ਚੀਜ਼ ਲੈ ਕੇ ਆਉਣੀ ਉਹ ਛੋਟੀ ਵਾਸਤੇ ਆ। ਹੈਂ, ਜੇ ਉਹ ਕੋਈ ਚੀਜ਼ ਕੋਈ ਡਸਟਿੰਗ ਵਗੈਰਾ ਕਰਨ ਲੱਗੀ, ਉਹਦੇ ਕੋਲ ਕੱਪੜਾ ਖੋਹ ਲੈਣਾ ਮੰਮੀ ਨੇ, ਨਾ ਪੁੱਤ ਨਾ, ਤੂੰ ਨੀ ਹੱਥ ਲਾਉਣਾ ਕਿਸੇ ਕੰਮ ਨੂੰ। ਹੈਂ, ਤੇ ਜੇ ਸ਼ਾਮਾਂ ਪੈਂਦੀਆਂ ਵਾ ਤੇ ਉਹਨੂੰ ਚੜਾ ਕੇ ਮੇਰਾ ਦਿਓਰ ਮੋਟਰਸਾਈਕਲ ਤੇ ਕਦੀ ਗੱਡੀ ਕੱਢ ਲੈਂਦਾ ਵਾ ਤੇ ਘੁਮਾ ਫਿਰਾ ਲਿਆਉਂਦਾ ਵਾ। ਹੈਂ, ਕਦੀ ਉਹਨੂੰ ਕੁਝ ਖਵਾ ਲਿਆਉਂਦਾ, ਕਦੀ ਕੁਝ ਖਵਾ ਲਿਆਉਂਦਾ, ਕਦੀ ਡਿਨਰ ਤੇ ਬਾਹਰ, ਕਦੀ ਲੰਚ ਤੇ ਬਾਹਰ। ਉਹਨੂੰ ਤੇ ਮੌਜਾਂ ਲੱਗੀਆਂ ਵਾ, ਉਹ ਤੇ ਐਂ ਵਾ ਜਿਵੇਂ ਪਤਾ ਨੀ ਕਿੱਥੇ ਆ ਗਈ ਹੁੰਦੀ ਮਹਾਰਾਜਿਆਂ ਦੇ ਘਰ। ਤੇ ਮੰਮੀ ਮੇਰਾ ਵਿਆਹ ਵੀ ਤੇ ਹੋਇਆ ਹੀ ਨਾ, ਮੈਂ ਕਿਤੇ ਗਈ ਨਾ ਆਈ। ਇਹ ਤੁਹਾਨੂੰ ਪਤਾ ਬਾਹਰ ਹੀ ਜੋਬ ਕਰਦੇ ਆ ਤੇ ਚਾਰ ਦਿਨ ਬਾਅਦ ਇਹ ਚੱਲ ਚੱਲ ਗਏ ਸੀ ਤੇ ਚਾਰ ਦਿਨ ਬਾਅਦ ਇਹਨਾਂ ਦੇ ਹੁੰਦਿਆਂ ਮੈਨੂੰ ਕੰਮ ਲਾ ਲਿਆ ਸੀ ਤੇ ਉਦੋਂ ਦੀ ਕੰਮ ਲਾਈ ਅੱਜ ਤੱਕ ਨਹੀਂ ਹਟਾਈ ਕਿਤੇ। ਹੈਂ, ਕੰਮ ਕੰਮ ਕੰਮ, ਮੇਰੀ ਜ਼ਿੰਦਗੀ 'ਚ ਤੇ ਇਹੋ ਕੁਛ ਰਹਿ ਗਿਆ। ਬੰਦੇ ਨੂੰ ਗੁੱਸਾ ਨਹੀਂ ਚੜਦਾ? ਤੇ ਹੁਣ ਮੰਮੀ ਗਜਰੇ ਬੰਨੇ ਦੇ ਕੇ ਆਈ ਆ ਉਹਦੇ ਮੰਮੀ। ਹੈਂ, ਐਡੇ ਐਡੇ ਮੋਟੇ ਗਜਰੇ ਆ, ਉਹ ਪਤਾ ਨਹੀਂ ਕਿੰਨੇ ਲੱਖਾਂ ਦੇ ਆ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਸੋਨਾ ਕੀ ਭਾਅ ਵਾ। ਹੈਂ, ਤੇ ਹੁਣ ਕਿੱਥੋਂ ਇੰਨਾ ਪੈਸਾ ਆਉਣ ਡਿਆ ਵਾ? ਮੈਨੂੰ ਰਸੋਈ ਕਹਿੰਦੀ ਇਹ ਕੋਈ ਗੱਲ ਨਹੀਂ ਬਾਹਰੋਂ ਘੱਲਣੇ ਆ, ਉਹਨੇ ਕਰ ਦੇਣਾ ਉੱਥੋਂ ਗੂਗਲ ਪੇ ਹੀ ਸਾਰਾ। ਹੈਂ, ਅੱਧੇ ਪੈਸੇ ਦਿੱਤੇ ਆ, ਕੋਈ ਗੱਲ ਥੋੜਾ ਵਾ, ਕਮਾਈ ਤੇ ਮੇਰੇ ਘਰ ਵਾਲੇ ਦੀ ਵੀ ਆ। ਮੈਨੂੰ ਤੇ ਜਮਾ ਹੀ ਨਹੀਂ ਚੰਗੀ ਲੱਗਦੀ। ਮੈਂ ਸੋਚਿਆ ਸੀ ਮੇਰੀ ਦਰਾਣੀ ਆਊਗੀ, ਉਹਦੇ ਨਾਲ ਮੈਂ ਪਿਆਰ ਕਰੂੰਗੀ, ਰਲ ਕੇ ਰਿਹਾ ਕਰਾਂਗੇ। ਮੈਨੂੰ ਤਾਂ ਪਹਿਲੇ ਹੀ ਚਿੜ ਚੜਨ ਲੱਗ ਪਈ ਉੱਤੋਂ। ਉਹਦੇ ਆਉਣ ਨਾਲ ਨਾ ਘਰ 'ਚ ਸਾਰਾ ਕੁਝ ਬਦਲ ਗਿਆ। ਕਹਿਣਾ ਕੀ ਮੰਮੀ, ਮੈਂ ਕੀ ਕਵਾਂ ਮੈਂ ਮੂੰਹ ਤੇ ਹੁਣ ਕਿਸੇ ਨੂੰ, ਤੁਸੀਂ ਦੱਸੋ ਨਾ, ਕਲੇਸ਼ ਪਾ ਦੇਵਾਂ ਘਰ 'ਚ ਹੁਣ ਮੈਂ? ਇਹ ਤੇ ਤੁਹਾਡੀ ਗੱਲ ਠੀਕ ਆ, ਤੇ ਕੋਈ ਗੱਲ ਨਹੀਂ ਫਿਰ ਕਹਿਨੀ ਆ ਨਾ ਹੁਣ ਮੈਂ ਵੀ, ਹੁਣ ਕੋਈ ਗੱਲ ਕਰਨ ਸਹੀ, ਮੈਂ ਵੀ ਫਿਰ ਸਾਰੀਆਂ ਗਿਣ ਗਿਣ ਕੇ ਸੁਣਾਉਣੀਆਂ ਵੀ ਆਹ ਚੱਕਰ ਏ। ਮੈਨੂੰ ਵੀ ਸਾੜਾ ਲੱਗਦਾ, ਮੈਂ ਕੀ ਕਰਾਂ ਦੱਸ ਫਿਰ? ਮੈਨੂੰ ਆਪਣੇ ਦਿਨ ਚੇਤੇ ਆ ਜਾਂਦੇ ਆ ਵੀ ਮੇਰੇ ਨਾਲ ਤਾਂ ਇਦਾਂ ਕਰਦੇ ਸੀ ਤੇ ਹੁਣ ਇਦਾਂ ਕਰਦੇ। ਮੈਂ ਤੇ ਜਿਉਂ ਆਈ ਤੇ ਇਹਨਾਂ ਦੇ ਕਰਜ਼ੇ ਲਾਉਂਦੀ ਮਰ ਗਈ, ਮੇਰੇ ਵਾਰੀ ਤਾਂ ਪੈਸੇ ਹੀ ਨਹੀਂ ਇਹਨਾਂ ਕੋਲ। ਹਾਂ, ਕੀਤਾ ਕਿਉਂ ਇੰਨਾ ਵਿਤਕਰਾ ਕਰਨ ਡਏ ਮੇਰੇ ਨਾਲ? ਮੈਂ ਤੇ ਰਹਿ ਗਈ ਰੋਟੀਆਂ ਬਣਾਉਣ ਨੂੰ ਇਹਨਾਂ ਦੀਆਂ ਤਿੰਨੇ ਟਾਈਮ ਤੇ ਭਾਂਡੇ ਮਾਂਜਣ ਨੂੰ। ਕਿੱਥੇ ਕੰਮ ਵਾਲੀ ਲਾਈ ਆ? ਮੈਂ ਹੀ ਕਰਨ ਡਈ ਸਾਰਾ ਕੰਮ ਵਾਲੀ ਲਾਈ। ਉਹਦੇ ਸਾਹਮਣੇ ਕਹਿੰਦੀ ਮੈਂ ਵੀ ਲੱਗੀ ਨਾਲ ਕੰਮ ਤੇ, ਆਪ ਕਿਤੇ ਕੱਖ ਬਣ ਕੇ ਦੋਹਰਾ ਨਹੀਂ ਕਰਦੀ, ਆਪ ਉਹਦੇ ਨਾਲ ਸਾਵੀਂ ਲਿਪਸਟਿਕ ਲਾ ਕੇ ਬੈਠੀ ਹੁੰਦੀ। ਚੰਗਾ ਕਰਦੀ ਗੱਲ ਮੈਂ, ਠੀਕ ਆ। ਮੰਮੀ ਕਿੱਦਾਂ ਬਹਿ ਕੇ ਦੋਵੇਂ ਜਣੀਆਂ ਗੱਲਾਂ ਕਰਨ ਡੀਆਂ, ਮੇਰੇ ਵੱਲ ਕਿੱਧਰ ਤੁਰੇ ਜਾਂਦੇ? ਇਹਨਾਂ ਨੇ ਕੀ ਕਹਿਣਾ ਹੁਣ ਮੈਨੂੰ? ਕਹਿਣ ਸਹੀ ਕੁਝ, ਹੁਣ ਮੈਂ ਸੁਣਾਉਂਦੀ ਵੇਖੀ ਕਿੱਦਾਂ।
ਸ਼ਮੀ ਬੈਠੀ ਆ, ਹੋ ਗਿਆ ਕੰਮ ਸਾਰਾ?
ਹਾਂਜੀ, ਹੋ ਗਿਆ।
ਤੇ ਮੇਰੀ ਗੱਲ ਸੁਣ, ਮੈਂ ਸੂਟਾਂ ਵਾਲਾ ਲਫਾਫਾ ਇੱਕ ਪਤਾ ਨਹੀਂ ਕਿੱਥੇ ਰੱਖ ਲਿਆ ਕੱਲ ਜਦੋਂ ਸੇਵਕ ਨਾਲ ਗਈ ਹਾਂ ਤੇ ਲੱਭਣ ਨਹੀਂ ਦਿਆ। ਮੈਂ ਤਾਂ ਸਾਰੇ ਫੋਲ ਆਈ ਆ, ਡਰਾਇੰਗ ਰੂਮ 'ਚ ਵੀ ਵੇਖ ਲਿਆ।
ਕਿਹੜਾ ਸੂਟਾਂ ਵਾਲਾ ਮੰਮੀ?
ਉਹ ਮੈਂ ਕੱਲ ਸ਼ਾਮੀ ਸੇਵਕ ਨਾਲ ਬਾਜ਼ਾਰ ਨਹੀਂ ਗਈ ਹਾਂ ਤੇ ਮੈਂ ਪਤਾ ਨਹੀਂ ਡਰਾਇੰਗ ਰੂਮ 'ਚ ਰੱਖਿਆ ਸੀ ਕਿ ਸਿਮਰਤ ਦੇ ਕਮਰੇ 'ਚ ਰੱਖਿਆ ਸੀ। ਮੈਂ ਤਾਂ ਸਾਰੇ ਫੋਲ ਆਈ, ਮੈਨੂੰ ਕਿਤੇ ਲੱਭ।
ਵਾਹਵਾ ਵੱਡਾ ਲਿਫਾਫਾ ਹੀ ਭਾਰਾ ਜਿਹਾ।
ਆਹੋ, ਵਿੱਚ ਹੈਗੇ ਪੰਜ ਛੇ ਸੂਟ।
ਉਹ ਕੀ ਆ ਮੰਮੀ?
ਉਹ ਪੁੱਤ ਸਿਮਰਤ ਨੇ ਜਾਣਾ ਨਾ ਫੇਰਾ ਪਾਉਣ ਰਹਿਣ ਵਾਸਤੇ, ਉਦੋਂ ਫੇਰਾ ਪਾ ਕੇ ਮੁੜ ਕੇ ਰਹਿਣ ਤੇ ਗਈ ਨਹੀਂ, ਤੇ ਹੁਣ ਰਹਿਣ ਜਾਣਾ ਨਾ, ਤੇ ਫਿਰ ਮੈਂ ਕਿਹਾ ਚੱਲ ਖਾਲੀ ਹੱਥ ਥੋੜਾ ਜਾਊਗੀ।
ਆਹੋ।
ਤੇ ਉਹਦੀ ਭੈਣ ਲਈ ਤੇ ਉਹਦੀ ਭਰਜਾਈ ਲਈ ਸੂਟ ਲਿਆ ਸੀ ਤੇ ਉਹਦੇ ਭਤੀਜਾ ਭਤੀਜਿਆਂ ਲਈ। ਲਿਆ ਪੁੱਤ ਲਿਆ, ਮੈਂ ਤਾਂ ਲੱਭ ਲੱਭ ਥੱਕ ਗਈ, ਮੈਂ ਤੈਨੂੰ ਹੀ ਵਿਖਾਉਣੇ ਸੀ। ਮੈਂ ਕਿਹਾ ਚੱਲ ਮੈਂ ਸ਼ੰਮੀ ਨੂੰ ਵੀ ਵਿਖਾ ਦਾਂ, ਫਿਰ ਵੀ ਕੋਈ ਸਲਾਹ ਦੇ ਦੂਗੀ ਕੋਈ ਵੀ ਚੰਗੇ ਆ ਨਾ ਕਿਤੇ ਮਾੜੇ ਨਾ ਹੋਣ। ਆਵੇ ਆ ਮੈਂ ਲਿਆਂਦਾ ਸੀ ਉਹਦੀ ਭਰਜਾਈ ਲਈ, ਤੇ ਆਹ ਕੁੜੀਆਂ ਜੇ ਵਾਲਾ ਪਾਉਣ ਵਾਲਾ ਵਾ, ਤੇ ਆ ਮੈਂ ਕਿਹਾ ਉਹਦੀ ਭੈਣ ਨੂੰ ਨਿੱਕੀ ਨੂੰ ਲਾ ਦਾਂਗੇ।
ਮੰਮੀ, ਇਹ ਤਾਂ ਬਹੁਤ ਮਹਿੰਗੇ ਮਹਿੰਗੇ ਸੂਟ ਲੱਗਣ ਡੇ ਆ, ਬੜੇ ਮਾਡਰਨ ਜੇ। ਇੰਨੇ ਮਹਿੰਗੇ ਸੂਟ ਲਿਆਉਣ ਦੀ ਕੀ ਲੋੜ ਸੀ ਮੰਮੀ?
ਫਿਰ ਕੀ ਹੋਇਆ ਪੁੱਤ, ਆਪਾਂ ਕਿਹੜਾ ਰੋਜ਼ ਦੇਣੇ ਆ, ਕਦੀ ਤੇ ਦੇਣੇ ਹੁੰਦੇ ਨੇ। ਤੇ ਆਹ ਬੱਚਿਆਂ ਲਈ ਆ।
ਮੰਮੀ, ਉਹ ਗੱਲ ਨਹੀਂ ਹੈਗੀ, ਮੈਂ ਵੀ ਤੇ ਫੇਰਾ ਪਾਉਣ ਗਈ ਸੀ, ਮੈਨੂੰ ਤੇ ਉਦੋਂ ਤੁਸੀਂ ਕੁਛ ਵੀ ਨਹੀਂ ਦੇ ਕੇ ਤੋਰਿਆ ਇੱਥੋਂ, ਬਲਕਿ ਮੇਰੇ ਪਾਪਾ ਨੇ ਉਧਰੋਂ ਸਗੋਂ ਮੈਨੂੰ ਇੰਨੇ ਪੈਸੇ ਤੇ ਤੁਹਾਡੇ ਸਾਰੇ ਟੱਬਰ ਦੇ ਕੱਪੜੇ ਦੇ ਕੇ ਤੋਰਿਆ ਸੀ, ਤੇ ਤੁਸੀਂ ਤੇ ਇੱਧਰੋਂ ਕੁਛ ਵੀ ਨਹੀਂ ਸੀ ਦਿੱਤਾ ਮੰਮੀ ਉਦੋਂ, ਤੇ ਇਹਦੇ ਵਾਰੀ ਤੁਸੀਂ ਸਾਰਾ ਕੁਛ ਦੇਣ ਡੇ ਹੋ। ਹਜੇ ਕਿ ਉਹਦੇ ਪੇਕੇ ਇੰਨਾ ਕਰਦੇ ਵੀ ਨਹੀਂ ਆ, ਉਹ ਕੋਈ ਦਾਜ ਦੀ ਚੀਜ਼ ਨਹੀਂ ਆਈ, ਨਾ ਬੈੱਡ, ਅਲਮਾਰੀ, ਫਰਿੱਜ, ਕੁਛ ਵੀ ਨਹੀਂ ਆਇਆ, ਤੇ ਮੇਰੇ ਪਾਪਾ ਨੇ ਮੈਨੂੰ ਸਾਰਾ ਸਮਾਨ ਦਿੱਤਾ ਹੈ। ਇੰਨਾ ਵਿਤਕਰਾ ਕਿਉਂ ਮੰਮੀ?
ਵੇਖ ਪੁੱਤ, ਮੈਂ ਨਾ ਤੈਨੂੰ ਨਾ ਬੜੇ ਦਿਨਾਂ ਤੋਂ ਚੈੱਕ ਕਰਨ ਡਈ ਆ ਕਿ ਤੇਰਾ ਸੁਭਾਅ ਨਾ ਅੱਗੇ ਨਾਲੋਂ ਕੁਛ ਚੇਂਜ ਹੋਇਆ ਵਾ। ਜਦੋਂ ਦੀ ਨਿੱਕੀ ਘਰ 'ਚ ਵਿਆਹ ਕੇ ਆਈ ਨਾ, ਤੂੰ ਖਿਜੂ ਖਿਜੂ ਕਰਦੀ ਰਹਿੰਦੀ ਆ। ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ ਤੂੰ ਪਾਸੇ ਆਸੇ ਹੋ ਕੇ ਖਿੱਚ ਖਿੱਚ ਕਰ ਪੈਂਦੀ ਆ?
ਮੰਮੀ, ਖਿਜਾ ਨਾ ਤੇ ਕੀ ਕਰਾਂ?
ਤੇ
ਸੁਣ ਲਓ ਫਿਰ ਮੇਰੀ ਗੱਲ, ਜਦੋਂ ਮੇਰਾ ਵਿਆਹ ਹੋਇਆ ਸੀ ਮੈਨੂੰ ਤੇ ਤਿੰਨ ਦਿਨ ਵੀ ਰੈਸਟ ਨਹੀਂ ਮਿਲੀ, ਠੀਕ ਆ? ਚੌਥੇ ਦਿਨ ਮੈਨੂੰ ਚੌਂਕੇ ਚੜਾ ਕੇ ਕੰਮ ਤੇ ਲਾਇਆ ਗਿਆ, ਤੇ ਉਹਦੇ ਵਾਰੀ ਉਹਦੇ ਵਿਆਹ ਨੂੰ ਇੰਨਾ ਟਾਈਮ ਹੋ ਗਿਆ ਵਾ ਤੇ ਤੁਸੀਂ ਹਜੇ ਵੀ ਕਹਿੰਦੇ ਜੇ ਮੈਂ ਕੰਮ ਨਹੀਂ ਕਰਨ ਦੇਣਾ, ਤੈਨੂੰ ਮੈਂ ਛੇ ਮਹੀਨੇ ਨਹੀਂ ਕੰਮ ਕਰਨ ਦੇਣਾ, ਤੈਨੂੰ ਮੈਂ ਚਾਰ ਮਹੀਨੇ ਨਹੀਂ ਕੰਮ ਕਰਨ ਦੇਣਾ। ਉਹ ਤੇ ਆਰਾਮ ਨਾਲ ਨੇਲ ਪਾਲਿਸ਼ ਲਾਉਂਦੀ ਆ ਤੇ ਬਹਿ ਜਾਂਦੀ ਆ। ਹੋਰ ਹੋਰ ਸੁਣੋ, ਮੇਰੇ ਵਿਆਹ ਵਾਰੀ ਮੈਨੂੰ ਤੁਸੀਂ ਚੂੜੀਆਂ ਪਾਈਆਂ ਤੇ ਉਹਦੇ ਵਾਸਤੇ ਐਡੇ ਐਡੇ ਮੋਟੇ ਗਜਰੇ ਬੰਨੇ ਦੇ ਕੇ ਆਏ ਹੋ, ਉਹ ਇੰਨੇ ਲੱਖਾਂ ਦੇ ਗਜਰੇ ਆ, ਉਹਦੇ ਵਾਸਤੇ ਤੁਹਾਡੇ ਕੋਲ ਸਭ ਕੁਝ ਹੈਗਾ ਵਾ। ਫਿਰ ਸੂਟ, ਜਦੋਂ ਮੈਂ ਫੇਰਾ ਪਾਉਣ ਗਈ ਮੈਨੂੰ ਕੁਛ ਵੀ ਨਹੀਂ ਦੇ ਕੇ ਤੋਰਿਆ, ਉਲਟਾ ਮੇਰੇ ਪੇਕਿਆਂ ਨੇ ਇੰਨਾ ਕੁਛ ਦਿੱਤਾ, ਤੇ ਉਹਦੇ ਵਾਰੀ ਕਿੱਦਾਂ ਲਫਾਫੇ ਭਰ ਭਰ ਸਮਾਨ ਆਉਣ ਡਿਆ ਵਾ। ਮੈਂ ਤਾਂ ਤੁਹਾਡੀ ਕੁਛ ਲੱਗਦੀ ਹੀ ਨਹੀਂ ਆ।
ਬਸ ਆਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੈ ਕੇ ਤੂੰ ਖਿਜਣ ਡਈ ਆ। ਮੈਂ ਵੇਖਣ ਹੀ ਦੀ, ਮੈਨੂੰ ਲੱਗਣ ਨਹੀਂ ਡਿਆ ਸੀ ਕਿ ਤੇਰੇ ਮਨ 'ਚ ਜ਼ਰੂਰ ਕੁਛ ਨਾ ਕੁਛ ਚੱਲਣ ਦਿਆ ਵਾ। ਤਾਈਓ ਤੂੰ ਸਾਡੇ ਸਾਹਮਣੇ ਤਾਂ ਠੀਕ ਰਹਿੰਦੀ ਆ, ਆਸੇ-ਪਾਸੇ ਹੋ ਕੇ ਕਦੀ ਰਸੋਈ 'ਚ ਜਾ ਕੇ ਖਿਜੂ ਖਿਜੂ ਕਰਦੀ ਆ, ਕਦੀ ਆਪਣੇ ਕਮਰੇ 'ਚ ਬਹਿ ਕੇ ਕਰਦੀ। ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ? ਮੈਂ ਵੀ ਇਸੇ ਘਰ 'ਚ ਹੀ ਤੁਰੀ ਫਿਰਦੀ ਆ। ਮੈਂ ਤਾਂ ਸਿਰਫ ਇੱਕ ਮਾਂ ਹੋਣ ਦੇ ਨਾਤੇ ਨਾ ਤੈਨੂੰ ਕੁਛ ਕਹਿੰਦੀ ਨਹੀਂ ਵੀ ਚੱਲ ਕੋਈ ਗੱਲ ਨਹੀਂ। ਅੱਜ ਮੈਂ ਤੇਰੇ ਨਾਲ ਨਾ ਸਾਰੀਆਂ ਗੱਲਾਂ ਕਲੀਅਰ ਕਰ ਹੀ ਦਿੰਨੀ। ਫਿਰ ਮੇਰੀ ਸੁਣ ਗੱਲ, ਤੂੰ ਕਹਿੰਦੀ ਨਾ ਕੰਮ ਕੰਮ ਕਿਉਂ ਲਾਉਂਦੇ ਨਹੀਂ ਉਹਨੂੰ ਛੇਤੀ, ਤੇ ਮੈਨੂੰ ਕਿਉਂ ਛੇਤੀ ਲਾਤਾ? ਤੈਨੂੰ ਪਤਾ ਨਾ ਤੇਰਾ ਵਿਆਹ ਕਿਹੜੇ ਹਾਲਾਤਾਂ 'ਚ ਹੋਇਆ ਸੀ, ਯਾਦ ਹੈ ਕਿ ਭੁੱਲ ਗਈ ਆ? ਉਦੋਂ ਹੀ ਤੁਹਾਡਾ ਵਿਆਹ ਹਜੇ ਸਾਲ ਕਰਨਾ ਨਹੀਂ ਸੀ, ਤੁਹਾਡਾ ਰਿਸ਼ਤਾ ਹੀ ਹੋਇਆ ਸੀ ਨਾ, ਅਸੀਂ ਤੇ ਸਾਲ ਰੁਕ ਕੇ ਵਿਆਹ ਕਰਨਾ ਸੀ।
ਕੀ ਮਤਲਬ ਮੰਮੀ?
ਉਹ ਤੇ ਅਚਾਨਕ ਮੇਰੀ ਤਬੀਅਤ ਖਰਾਬ ਹੋਣ ਕਰਕੇ ਡਾਕਟਰਾਂ ਨੇ ਮੈਨੂੰ ਤਿੰਨ ਮਹੀਨੇ ਰੈਸਟ ਕਹਿਤੀ ਸੀ, ਤੇ ਤੇਰੀ ਮੰਮੀ ਨੇ ਕਿਹਾ ਸੀ ਕਿ ਭੈਣ ਜੀ ਤਿੰਨ ਮਹੀਨੇ ਹੁਣ ਘਰ 'ਚ ਕੰਮ ਕੌਣ ਕਰੂਗਾ, ਤੁਹਾਨੂੰ ਰੈਸਟ ਦੇਤੀ ਡਾਕਟਰਾਂ ਨੇ, ਤੇ ਤੁਸੀਂ ਵਿਆਹ ਛੇਤੀ ਕਰ ਲਓ, ਮੇਰੀ ਧੀ ਤੁਹਾਡੀ ਸੇਵਾ ਕਰੂ। ਤੇ ਪੁੱਤ ਤੇਰੀ ਸੇਵਾ ਦੇ ਚੱਲਦੇ ਹੀ ਨਾ ਅੱਜ ਮੈਂ ਇੱਥੇ ਬੈਠੀ ਆ ਤੇ ਮੈਂ ਤੁਰੀ ਫਿਰਦੀ ਆ, ਸਮਝ ਲੱਗੀ ਆ? ਤੇ ਰਹੀ ਗੱਲ ਕੰਗਣਾ ਦੀ, ਤੇ ਇਹਦਾ ਵੀ ਤੈਨੂੰ ਮੈਂ ਦੇਣੀ ਜਵਾਬ। ਤੈਨੂੰ ਬਣਾ ਕੇ ਦਿੱਤੀਆਂ ਚੂੜੀਆਂ ਚਾਰ, ਉਹਦੇ ਬਣਾਏ ਕੰਗਣ ਦੋ, ਹਿਸਾਬ ਬਰਾਬਰ ਹੀ ਆ ਨਾ? ਜੇ ਤੂੰ ਹਿਸਾਬ ਬਰਾਬਰ ਕਰਨ ਤੇ ਆਈ ਤਾਂ ਫਿਰ ਮੈਨੂੰ ਦੱਸ ਹੁਣ ਕੀ ਵਾਧਾ ਘਾਟਾ ਵਾ? ਉਹਦੇ ਕੰਗਣ ਦੋ ਹੀ ਬਣਨੇ ਆ ਨਾ। ਤੇਰੀਆਂ ਚੂੜੀਆਂ ਚਾਰ ਬਣਾਈਆਂ ਸੀ, ਉਹ ਵੀ ਪਤਲੀਆਂ ਨਹੀਂ ਮੋਟੀਆਂ ਚੂੜੀਆਂ ਬਣਾਈਆਂ ਸੀ ਭਾਰੀਆਂ। ਉਦੋਂ ਰਿਵਾਜ ਸੀ ਚੂੜੀਆਂ ਦਾ, ਹੁਣ ਰਿਵਾਜ ਹੈ ਕੰਗਣਾਂ ਦਾ, ਤੇ ਕੰਗਣ ਬਣਵਾਤੇ ਆ। ਤੇ ਬਾਕੀ ਰਹੀ ਆ ਕੱਪੜਿਆਂ ਦੀ ਗੱਲ ਨਾ, ਆਪਣੀ ਮੰਮੀ ਨੂੰ ਪੁੱਛ ਕੇ ਵੇਖ। ਤੇਰੀ ਮੰਮੀ ਨਾ ਮੇਰੀ ਕੁੜਮਣੀ ਹੋਣ ਤੋਂ ਪਹਿਲਾਂ ਨਾ ਮੇਰੀ ਸਹੇਲੀ ਸੀ, ਮੈਂ ਉਹਨੂੰ ਕਿਹਾ ਸੀ ਮੇਰੇ ਨਾਲ ਆ- ਭੈਣ ਜੀ ਬਾਜ਼ਾਰ ਆ ਜਾਓ ਤੇ ਮੈਂ ਕੱਪੜੇ ਬਣਾਉਣੇ ਆ, ਸ਼ੰਮੀ ਨੇ ਫੇਰਾ ਪਾਉਣ ਆਉਣਾ ਵਾ। ਤੇ ਤੇਰੀ ਮੰਮੀ ਨੇ ਕਿਹਾ ਸੀ ਤੂੰ ਤਾਂ ਫੇਰਾ ਪਾਉਣ ਵੀ ਤਿੰਨਾਂ ਮਹੀਨਿਆਂ ਬਾਅਦ ਗਈ ਹਾਂ, ਕਿ ਜਦੋਂ ਮੈਂ ਥੋੜਾ ਬਹੁਤਾ ਤੁਰਨ ਫਿਰਨ ਲੱਗ ਪਈ ਫੇਰ ਤੂੰ ਰਹਿਣ ਗਈ ਹਾਂ। ਤੇ ਮੈਂ ਉਹਨਾਂ ਨੂੰ ਕਿਹਾ ਸੀ ਆ ਜਾਓ ਬਾਜ਼ਾਰ 'ਚ ਮੈਨੂੰ ਮਿਲ ਪੋ ਤੇ ਆਪਾਂ ਉੱਥੇ ਕੱਪੜੇ ਬਣਾ ਲਈਏ। ਤੇ ਉਹਨਾਂ ਨੇ ਮੈਨੂੰ ਪਤਾ ਕੀ ਕਿਹਾ ਸੀ? ਕਹਿੰਦੇ ਖਬਰਦਾਰ ਭੈਣ ਜੀ ਮੇਰੇ ਘਰ ਕੋਈ ਕੱਪੜਾ ਲੀੜਾ ਆਇਆ ਇਧਰੋਂ ਤੇ।
ਕਿਉਂ ਮੰਮੀ?
ਉਹ ਕਹਿੰਦੇ ਸੀ ਕਿ ਤੇਰੇ ਪਾਪਾ ਬਹੁਤ ਗੁੱਸੇ ਵਾਲੇ ਆ, ਉਹ ਇਸ ਚੀਜ਼ ਨੂੰ ਬਿਲਕੁਲ ਨਹੀਂ ਲਾਈਕ ਕਰਦੇ ਵੀ ਅਸੀਂ ਧੀਆਂ ਦੇ ਘਰੋਂ ਕੁਛ ਲਈਏ।
ਤੁਸੀਂ ਮੈਨੂੰ ਤਾਂ ਦੱਸਿਆ ਨਹੀਂ ਮੰਮੀ ਇਹ ਗੱਲ।
ਲੈ ਤੈਨੂੰ ਕਾਹਦੇ ਲਈ ਦੱਸਣੀ, ਜਦੋਂ ਸਾਡੀ ਸਹੇਲੀਆਂ ਸਹੇਲੀਆਂ ਦੀ ਆਪਸ 'ਚ ਗੱਲ ਹੋ ਗਈ। ਮੈਂ ਤੁਹਾਡੇ ਘਰ ਕਲੇਸ਼ ਥੋੜਾ ਪਾਉਣਾ ਸੀ ਕੱਪੜੇ ਘਲਾ ਕੇ? ਦੱਸ ਮੈਨੂੰ, ਕਲੇਸ਼ ਪਾਉਣਾ ਸੀ ਮੈਂ ਤੁਹਾਡੇ ਘਰ? ਮੈਂ ਤੈਨੂੰ ਕੱਪੜੇ ਲੀੜਾ ਦੇ ਕੇ ਤੋਰ ਦਿੰਦੀ, ਉਧਰੋਂ ਤੇਰੇ ਪਾਪਾ ਗੁੱਸੇ ਹੁੰਦੇ ਤੇਰੀ ਮੰਮੀ ਨੂੰ, ਨਾਲੇ ਤੈਨੂੰ ਗੁੱਸੇ ਹੁੰਦੇ, ਤੇ ਤੂੰ ਫਿਰ ਚੰਗੀ ਰਹਿੰਦੀ? ਬਾਕੀ ਮੈਂ ਸ਼ੰਮੀ ਤੇਰੇ ਤੋਂ ਨਾ ਇਹ ਉਮੀਦ ਨਹੀਂ ਸੀ ਰੱਖੀ ਕਿ ਤੂੰ ਇਸ ਤਰ੍ਹਾਂ ਈਰਖਾ ਕਰੇਂਗੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੈ ਕੇ। ਮੈਂ ਅੱਜ ਤੱਕ ਨਾ ਤੁਹਾਡੇ ਦੋਵਾਂ 'ਚ ਨਾ ਕਦੀ ਵਿਤਕਰਾ ਨਹੀਂ ਕੀਤਾ, ਇੱਕ ਬਰਾਬਰ ਰੱਖਿਆ ਵਾ। ਜਿੱਥੇ ਤੈਨੂੰ ਲੱਗਦਾ ਨਾ ਕਿ ਮੈਂ ਵਿਤਕਰਾ ਕੀਤਾ ਵਾ, ਹੋਰ ਵੀ ਕੋਈ ਗੱਲ ਹੈਗੀ ਤਾਂ ਹੁਣੇ ਖੋਲ ਦੇ ਮੇਰੇ ਸਾਹਮਣੇ। ਤੇ ਰਹੀ ਗੱਲ ਕੰਗਣਾ ਦੀ ਨਾ, ਤੂੰ ਕਹਿੰਦੀ ਨਾ ਕੰਗਣ, ਚੱਲ ਮੈਂ ਤੈਨੂੰ ਵੀ ਬਣਵਾ ਦਿੰਨੀ ਆ, ਫਿਰ ਕੀ ਆ? ਜਿੱਥੇ ਉਹਦੇ ਦੋ ਬੰਨੇ ਦਿੱਤੇ, ਤੈਨੂੰ ਵੀ ਮੈਂ ਇੱਕ ਬਣਵਾ ਦਿੰਨੀ ਆ।
ਚੂੜੀਆਂ ਵੀ ਤੇਰੀਆਂ ਹੋ ਜਾਣਗੀਆਂ, ਕੰਗਣ ਵੀ ਹੋ ਜਾਣਗੇ। ਮੇਰੀ ਸੁਣ ਗੱਲ, ਤੂੰ ਆ ਵੱਡੀ, ਮੈਂ ਤੇਰੇ ਤੋਂ ਇਹ ਉਮੀਦ ਰੱਖੀ ਸੀ ਕਿ ਤੂੰ ਉਹਨੂੰ ਭੈਣਾਂ ਵਾਂਗਰ ਘਰ 'ਚ ਰੱਖੇਂਗੀ, ਭੈਣਾਂ ਵਾਂਗਰ ਸਮਝਾਏਂਗੀ, ਪਰ ਤੂੰ ਤੇ ਜਠਾਣੀ ਬਣ ਕੇ ਵਿਖਾਤਾ। ਮੈਂ ਤੇ ਕਦੀ ਨਹੀਂ ਚਾਹਿਆ ਸੀ ਕਿ ਮੇਰੇ ਘਰ 'ਚ ਮੇਰੀਆਂ ਨੂੰਹਾਂ ਸ਼ਰੀਕਾ ਕਰਨ। ਮੈਂ ਤੇ ਇਹੋ ਚਾਹਿਆ ਸੀ ਉਹ ਭੈਣਾਂ ਭੈਣਾਂ ਬਣ ਕੇ ਰਹਿਣ, ਪਰ ਤੂੰ ਤੂੰ ਤੇ ਉਹਨੂੰ ਸ਼ਰੀਕਾ ਕਰਕੇ ਵਿਖਾਤਾ। ਨਿੱਕੀ ਨਿੱਕੀ ਗੱਲਾਂ ਤੋਂ ਉਹਦੇ ਨਾਲ ਤੂੰ ਜਿੱਦਦੀ ਰਹਿੰਦੀ ਆ। ਤੂੰ ਤਾਂ ਸਗੋਂ ਆਪ ਕਹਿ ਕਿ ਜਿਹੜੇ ਮੇਰੇ ਚਾਅ ਉਦੋਂ ਨਹੀਂ ਪੂਰੇ ਹੋਏ ਸੀਗੇ, ਕਿ ਮੈਨੂੰ ਆਉਂਦੇ ਕੰਮ ਲੱਗਣਾ ਪਿਆ ਸੀਗਾ, ਤੇ ਮੈਂ ਤੈਨੂੰ ਨਹੀਂ ਲੱਗਣ ਦੇਣਾ ਛੇਤੀ, ਤੂੰ ਆਪਣੇ ਸ਼ੌਂਕ ਪੂਰੇ ਕਰ ਘੁੰਮਣ ਫਿਰਨ ਦੇ। ਮੈਨੂੰ ਪਤਾ ਤੇਰੇ ਮਨ 'ਚ ਬੜੀਆਂ ਰੀਝਾਂ ਵਾ ਜਿਹੜੀਆਂ ਰਹਿ ਗਈਆਂ ਸੀ ਮੇਰੇ ਬਿਮਾਰ ਹੋਣ ਕਾਰਨ। ਤੇ ਤੂੰ ਵੱਡੇ ਹੋਣ ਦਾ ਫਰਜ਼ ਹੋਣ ਨਿਭਾਉਣ ਦੀ ਬਜਾਏ ਤੂੰ ਉਹਦੇ ਨਾਲ ਮੈਨੂੰ ਕਹਿੰਦੀ ਵਿਤਕਰਾ ਕਰਦੀ, ਮੈਂ ਤੇ ਕਹਿੰਦੀ ਤੂੰ ਵਿਤਕਰਾ ਕਰੀ ਜੰਨੀ ਪਈ ਆਂ।
ਸਹੀ ਗੱਲ ਕਹਿਣ ਹੋ ਮੰਮੀ ਤੁਸੀਂ, ਮੈਂ ਗਲਤ ਹਾਂ ਇਸ ਪਾਸੇ। ਪਤਾ ਕੀ ਆ, ਜਦੋਂ ਕੋਈ ਵੀ ਦਰਾਣੀ ਨਵੀਂ ਨਵੀਂ ਵਿਆਹੀ ਆਉਂਦੀ ਆ ਨਾ, ਤੇ ਜਠਾਣੀ ਦੇ ਮਨ 'ਚ ਕਿਸੇ ਨਾ ਕਿਸੇ ਪਾਸਿਓਂ ਇਹ ਚੀਜ਼ ਆਉਂਦੀ ਆ ਕਿ ਲੈ ਇਹਨੂੰ ਤੇ ਇੰਨਾ ਚਿਰ ਨਹੀਂ ਕੰਮ ਲਾਇਆ, ਮੈਨੂੰ ਲਾਤਾ ਸੀ, ਇਹਨੂੰ ਆਹ ਬਣਾਤਾ, ਮੈਨੂੰ ਤਾਂ ਇੰਨਾ ਕੁ ਦਿੱਤਾ ਸੀ ਉਦੋਂ। ਪਰ ਉਹ ਇਹ ਨਹੀਂ ਸੋਚਦੀਆਂ ਕਿ ਉਦੋਂ ਹਾਲਾਤ ਕੀ ਸੀ ਤੇ ਹੁਣ ਹਾਲਾਤ ਕੀ ਆ। ਸਮੇਂ ਦੇ ਨਾਲ ਨਾਲ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ। ਕਈ ਵਾਰ ਸਾਡੀਆਂ ਮਜਬੂਰੀਆਂ ਹੁੰਦੀਆਂ ਕੁਛ ਕਰਨ ਦੀਆਂ, ਉਸ ਵੇਲੇ ਮਜਬੂਰੀ ਨਹੀਂ ਹੁੰਦੀ, ਕਿਸੇ ਵੇਲੇ ਉਸ ਵੇਲੇ ਨਹੀਂ ਹੁੰਦੀ ਐ, ਹੁਣ ਜਦੋਂ ਦਰਾਣੀ ਵਿਆਹੀ ਆਉਂਦੀ ਆ ਉਸ ਵੇਲੇ ਮਜਬੂਰੀ ਬਣ ਜਾਂਦੀ ਆ। ਤੇ ਪਰ ਆਪਾਂ ਇਹ ਚੀਜ਼ਾਂ ਨਹੀਂ ਸੋਚਦੇ, ਆਪਾਂ ਇਹ ਚੀਜ਼ ਸੋਚਦੇ ਆ ਕਿ ਨਹੀਂ ਉਹਦੇ ਨਾਲ ਜ਼ਿਆਦਾ ਪਿਆਰ ਕਰਨ ਡੇ ਆ ਤੇ ਮੇਰੇ ਨਾਲ ਘੱਟ ਕਰਨ ਡੇ ਆ, ਉਹਨੂੰ ਜ਼ਿਆਦਾ ਦੇਣ ਡੇ ਆ, ਮੇਰੇ ਨਾਲ ਘੱਟ ਮੇਰੇ ਨਾਲ ਘੱਟ ਪਿਆਰ ਕਰਨ ਡੇ, ਮੈਨੂੰ ਘੱਟ ਚੀਜ਼ ਦੇਣ ਡੇ ਆ। ਜਦ ਕਿ ਸਾਡੇ ਵੱਡਿਆਂ ਦੇ ਮਨ 'ਚ ਇਦਾਂ ਦਾ ਕੁਛ ਵੀ ਨਹੀਂ ਹੁੰਦਾ, ਉਹ ਦੋਵਾਂ ਨੂੰ ਇੱਕੋ ਜਿਹਾ ਸਮਝਦੇ ਆ। ਚਲੋ ਕਈ ਵੱਡੇ ਹੁੰਦੇ ਵੀ ਆ ਜਿਹੜੇ ਕਿ ਵਿਤਕਰਾ ਕਰਦੇ ਵੀ ਆ, ਸਮਝਦੇ ਆ ਕਿ ਇੱਕ ਨੂੰ ਜ਼ਿਆਦਾ ਦੇ ਦਿਓ, ਇੱਕ ਨੂੰ ਥੋੜਾ ਦੇ ਦਿਓ, ਪਰ ਜ਼ਿਆਦਾਤਰ ਘਰਾਂ 'ਚ ਇਦਾਂ ਨਹੀਂ ਹੁੰਦਾ, ਜ਼ਿਆਦਾਤਰ ਘਰਾਂ 'ਚ ਇੱਕੋ ਜਿਹਾ ਹੀ ਸਮਝਿਆ ਜਾਂਦਾ ਵਾ। ਤੇ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਜਦੋਂ ਕੋਈ ਵੀ ਨਵਾਂ ਰਿਸ਼ਤਾ ਜੁੜਦਾ ਵਾ, ਮੰਨ ਲਓ ਹੁਣ ਮੇਰੀ ਦਰਾਣੀ ਨਵੀਂ ਨਵੀਂ ਘਰ ਆਈ ਆ ਤੇ ਮੈਂ ਉਹਦੇ ਨਾਲ ਪਿਆਰ ਨਹੀਂ ਕਰੂੰਗੀ ਜਾਂ ਮੈਂ ਈਰਖਾ ਕਰਕੇ ਉਹਦੇ ਨਾਲ ਆਹ ਕੁਛ ਕਰੂੰਗੀ, ਤੇ ਉਹਨੇ ਕੱਲ ਨੂੰ ਕੀ ਮੈਨੂੰ ਇੱਜ਼ਤ ਦੇਣੀ ਆ, ਕੀ ਮੇਰੇ ਨਾਲ ਉਹਦੀ ਨਿਭੇਗੀ, ਕਿ ਅਸੀਂ ਇਕੱਠੀਆਂ ਰਹਿ ਪਾਵਾਂਗੀਆਂ ਸਾਰੀ ਉਮਰ? ਅਗਲੀ ਨੇ ਕਹਿਣਾ ਹਜੇ ਮੈਂ ਵਿਹੜੇ 'ਚ ਪੈਰ ਰੱਖਿਆ ਆ ਤੇ ਮੇਰੀ ਜਠਾਣੀ ਮੇਰੇ ਤੋਂ ਸੜਨ ਲੱਗ ਪਈ ਹਰ ਚੀਜ਼ ਤੋਂ। ਸਾਡਾ ਤੇ ਰਿਸ਼ਤਾ ਸਦਾ ਵਾਸਤੇ ਦੂਰ ਹੋ ਜਾਊਗਾ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਸਾਰੇ ਸਮਝੀਏ ਤੇ ਘਰਾਂ 'ਚ ਪਿਆਰ ਨਾਲ ਰਹੀਏ ਤੇ ਪਿਆਰ ਪਾ ਕੇ ਰੱਖੀਏ। ਸਾਰਾ ਕੁਝ ਇੱਥੇ ਹੀ ਰਹਿ ਜਾਣਾ ਆ, ਥੋੜਾ ਵੱਧ ਕੀ ਤੇ ਘੱਟ ਕੀ, ਉਹ ਵੀ ਸਮੇਂ ਤੇ ਹਾਲਾਤਾਂ ਦੇ ਨਾਲ ਚੇਂਜ ਹੋ ਜਾਂਦਾ ਆ। ਵੱਡੇ ਇਦਾਂ ਨਹੀਂ ਕਰਦੇ, ਤੇ ਜਿਹੜੇ ਕਰਦੇ ਨੇ ਉਹਨਾਂ ਲਈ ਇਹ ਚੰਗੀ ਗੱਲ ਨਹੀਂ ਆ। ਉਹਨਾਂ ਨੂੰ ਵੀ ਇੱਕ ਬਰੋਬਰ ਦੋਵਾਂ ਨੂੰਹਾਂ ਨੂੰ ਰੱਖਣਾ ਚਾਹੀਦਾ ਹੈ ਨਾ, ਇੱਕੋ ਜਿਹਾ।
ਉਹਨਾਂ ਨੇ ਵੀ ਆਪਣਾ ਵਤੀਰਾ ਜਿਹੜਾ ਚੇਂਜ ਕਰਨਾ।
ਜੇ ਸੋਨਾ ਤੇ ਸੋਨਾ ਇੱਕੋ ਜਿਹਾ ਪਾਉਣਾ ਚਾਹੀਦਾ, ਜੇ ਕੱਪੜੇ ਲਿਆ ਕੇ ਦਿੱਤੇ ਤੇ ਕੱਪੜੇ ਵੀ ਇੱਕੋ ਜਿਹੇ ਲਿਆ ਕੇ ਦਿਓ, ਤੇ ਜੋ ਵੀ ਆ ਨਾ ਕੰਮ ਵੀ ਉਹਨਾਂ ਨੂੰ ਵੰਡ ਕੇ ਦਿਓ, ਅੱਧਾ ਅੱਧਾ ਕਰਨ, ਇਹ ਨਾ ਕਿ ਕੰਮ ਤੋਂ ਵੀ ਲੜਾਈ ਨਾ ਹੋਵੇ ਉਹਨਾਂ ਦੀ।
ਹੂੰ।
ਸਾਡੀ ਤੇ ਇਹੀ ਗੱਲ ਆ ਵੀ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਇਸ ਸਟੋਰੀ 'ਚ ਕਿ ਐਵੇਂ ਹੋਣਾ ਚਾਹੀਦਾ ਪਰਿਵਾਰਾਂ 'ਚ, ਹਨਾ। ਬਾਕੀ ਤੁਸੀਂ ਕੀ ਸੋਚਦੇ ਹੋ ਤੇ ਇਸ ਸਟੋਰੀ ਬਾਰੇ ਜਾਂ ਕਿਵੇਂ ਹੋਣਾ ਚਾਹੀਦਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ ਇਸ ਸਟੋਰੀ ਬਾਰੇ। ਠੀਕ ਹੈ ਜੀ, thank you so much ਸਾਰਿਆਂ ਦਾ, ਮਿਲਦੇ ਹਾਂ ਅਗਲੀ ਸਟੋਰੀ ਨਾਲ।